ਸੋ ਅੱਜ ਵੇਲਾ ਆ ਗਿਆ ਜੀ ਪਿੰਡ ਨੂੰ ਮੁੜਨ ਦਾ। ਤਕਰੀਬਨ ਛੇ ਮਹੀਨਿਆਂ ਦੇ ਲੰਬੇ ਸਫ਼ਰ ਬਾਅਦ ਅਸੀਂ ਇੰਡੀਆ ਜਾ ਰਹੇ ਹਾਂ। ਰਣਜਿੰਦ ਤਿੰਨ ਮਹੀਨਿਆਂ ਦੀ ਸੀ, ਛੋਟੀ ਜਿਹੀ ਨਿੱਕੀ ਜੀ, ਜਦੋਂ ਮਤਲਬ ਅਸੀਂ ਇੰਡੀਆ ਤੋਂ ਨਿਕਲੇ ਸੀਗੇ, ਤੇ ਹੁਣ ਸੁੱਖ ਨਾਲ ਬੈਠਣ ਲੱਗੀ, ਘਰਦਿਆਂ ਨੂੰ ਵੀ ਬੜਾ ਚਾਅ ਹੋਊਗਾ। ਤੇ ਅੱਜ ਆਪਣੀ ਫਲਾਈਟ ਹੈ ਦਿੱਲੀ ਦੇ ਲਈ, ਮੈਲਬਨ ਤੋਂ ਅਸੀਂ ਦਿੱਲੀ ਜਾ ਰਹੇ ਹਾਂ, ਤੇ ਜਿਹਦੇ 'ਚ ਆਪਣੇ ਸਫ਼ਰ ਹੁਣ ਇਹ ਛੇ ਮਹੀਨਿਆਂ 'ਚ ਤੁਹਾਨੂੰ ਪਤਾ ਹੈ ਸਵਿਟਜ਼ਰਲੈਂਡ ਦਾ ਰਿਹਾ, ਇੰਗਲੈਂਡ ਦਾ ਰਿਹਾ, ਜਰਮਨੀ ਕੀ, ਬੈਲਜੀਅਮ ਕੀ, ਕਤਰ ਕੀ, ਬਹੁਤ ਸਾਰੇ ਦੇਸ਼, ਨਿਊਜ਼ੀਲੈਂਡ, ਫਿਜੀ, ਬਹੁਤ ਕੁਛ ਘੁੰਮਿਆ। ਸੋ ਅੱਜ ਦਾ ਆਪਣਾ ਸਫ਼ਰ ਦੇਖਦੇ ਹਾਂ ਕਿਵੇਂ ਰਹਿੰਦਾ। ਆ ਜਾਓ ਫਿਰ। ਸ਼ਾਮ ਦੇ ਛੇ ਵਜੇ ਹੋਏ ਆ ਤੇ ਫਲਾਈਟ ਆ ਸਾਡੀ ਅੱਠ ਵੱਜ ਕੇ ਤੀਹ ਮਿੰਟ ਤੇ ਜੀ ਮੈਲਬਨ ਦੇ। ਬਾਈ ਕੀ ਹੈ ਏਅਰਪੋਰਟ ਦਾ ਨਾਮ? ਹੈ ਤੁਲਨ ਬਾਰੇ ਤੋਲਾ ਮਰੀਨ, ਤੋਲਾ ਮਰੀਨ ਏਅਰਪੋਰਟ ਦਾ ਨਾਮ ਹੈ।
ਤੋਲਾ ਤੋਲਾ ਮਰੀਨ ਏਅਰ।
ਮੈਂ ਸੁੱਖ ਨਾਲ ਇੱਥੇ ਤਿੰਨ ਚਾਰ ਵਾਰੀ ਆ ਗਿਆ, ਪਰ ਨਾਮ ਢੰਗ ਨਾਲ ਲੈਣਾ ਨਹੀਂ ਸੀਗਾ। ਤੋਲਾ ਮਰੀਨ ਇਹਦਾ ਨਾਮ ਆ। ਤੇ ਸਾਡਾ ਜਿਹੜਾ ਮੈਨੂੰ ਲੱਗਦਾ ਚੌਦਾਂ ਘੰਟੇ ਦੀ ਤਕਰੀਬਨ ਆਪਣੀ ਫਲਾਈਟ, ਉਹ ਸਾਢੇ ਅੱਠ ਵਜੇ ਰਾਤ ਨੂੰ ਉੱਡਣੀ ਹੈ ਇਹ, ਤੇ ਉੱਥੇ ਸਵੇਰ ਦੇ ਕੋਈ ਪੌਣੇ ਕੁ ਚਾਰ, ਚਾਰ ਕੁ ਵਜੇ ਦਿੱਲੀ ਮੇਰੇ ਖਿਆਲ ਚ ਲੈਂਡ ਕਰਨੀ ਹੈ। ਦਿੱਲੀ ਦੀਆਂ ਰਾਹਾਂ ਅੱਜ ਹੋ ਗਈਆਂ। ਤੇ ਇੱਥੇ ਮੈਲਬਨ ਦਾ ਜਿਹੜਾ ਏਅਰਪੋਰਟ ਆ, ਵੈਸੇ ਤੁਹਾਨੂੰ ਦਿਖਾਇਆ ਸੀਗਾ ਆਪਾਂ ਬਾਹਰੋਂ, ਇਹ ਕੁਛ ਇਹੋ ਜਿਹਾ ਜੀ। ਹਾਂਜੀ, ਤੇ ਨਾਲ ਆਪਾਂ ਨੂੰ ਛੱਡਣ ਆਏ ਆ ਬਾਈ ਗੁਰਸੇਵਕ। ਇਹ ਇਹਨਾਂ ਦੇ ਹਿੱਸੇ ਗਿਆ ਇਹ ਸਾਰਾ। ਜਦੋਂ ਇਹ ਲੈਣ ਆਏ ਆ ਦਿੱਲੀ ਤੋਂ, ਉਹ ਦਿੱਲੀ ਤੋਂ ਜਦੋਂ ਲੈਣ ਆਉਂਦੇ ਆ, ਮੈਲਬਨ ਉਤਰਦੇ ਆ ਉਦੋਂ ਵੀ ਇਹ ਆਉਂਦਾ, ਚੜਾਉਣ ਵੀ ਇਹ ਆਉਂਦੇ ਆ ਦੋ ਤਿੰਨ ਵਾਰੀ ਹੈ।
ਛੱਡਣ ਵੇਲੇ ਵੀ।
Thank you ਬਾਈ।
Welcome. ਨਾ ਨਾ, ਕੋਈ ਗੱਲ ਨਹੀਂ।
ਹਾਂਜੀ ਹਾਂਜੀ। ਤੇ ਮੈਲਬਨ ਦਾ ਮੌਸਮ ਹਮੇਸ਼ਾ ਖਰਾਬ ਹੀ ਰਹਿੰਦਾ ਜੀ, ਉਹ ਬਾਰਾਂ ਮਹੀਨੇ ਤੀਹ ਦਿਨ ਜਦੋਂ ਮਰਜ਼ੀ ਆਓ। ਅੱਜ ਫੇਰ ਮੀਂਹ ਡਿੱਗੀ ਜਾਂਦਾ। ਕਿਉਂ ਬਾਈ?
ਜਿੱਦਣ ਜਿੱਦਣ ਪਹਿਲਾਂ ਗਏ ਸੀ ਨਿਊਜ਼ੀਲੈਂਡ, ਉਦੋਂ ਵੀ ਮੀਂਹ ਛੱਡ ਕੇ ਗਿਆ ਸੀ, ਅੱਜ ਵੀ ਮੀਂਹ 'ਚ।
ਹਾਂਜੀ, ਜਦ ਜਿੱਦਣ, ਹਾਂਜੀ, ਉਹਦੇ ਵੀ ਇੱਥੋਂ ਜਾਣਾ ਬਾਈ ਆਪਾਂ ਅੰਦਰ।
ਇਹ ਇੱਥੋਂ ਆ ਜਾਓ। ਹਾਂਜੀ
ਹਾਂਜੀ ਚਲੋ, ਇਹ ਆਪਾਂ ਏਅਰਪੋਰਟ ਦੇ ਅੰਦਰ ਵੜਨ ਲੱਗੇ ਹਾਂ ਜੀ ਇੱਥੋਂ ਮੈਲਬਨ ਦੇ। ਤੇ ਅਸੀਂ ਟਿਕਟ ਪਹਿਲਾਂ ਬਾਈ ਉਹ ਕਰਾ ਲਈਏ ਬਾਈ, ਰੁਕ, ਇੱਥੇ ਕਾਊਂਟਰ ਲੱਭਣਾ ਆਪਾਂ ਹਨਾ।
ਹਾਂਜੀ ਹਾਂ, ਉਧਰ ਚੱਲਦੇ ਹਾਂ ਜੀ ਉੱਥੇ।
ਚਲੋ ਆਜੋ।
ਹਾਂਜੀ, ਇੱਥੋਂ ਚੈੱਕ ਕਰ ਲੈਂਦੇ ਹਾਂ ਆਪਣਾ ਫਲਾਈਟ ਨੰਬਰ।
ਸਿਡਨੀ 'ਚ ਨਾ ਬਾਹਲੀ ਭੀੜ ਰਹਿੰਦੀ ਹੈ ਯਾਰ ਸਿਡਨੀ ਦੇ ਏਅਰਪੋਰਟ ਤੇ, ਮੈਲਬਨ ਹਜੇ ਘੱਟ ਰਹਿੰਦੀ ਹੈਗੀ, ਤੇ ਇਹ ਏਅਰਪੋਰਟ ਠੀਕ ਹੈ। ਸਿਡਨੀ ਦਾ ਨਾ ਇੱਕ ਦਿਨ ਅਸੀਂ ਉਤਰੇ, ਸਾਨੂੰ ਚਾਰ ਘੰਟੇ ਲੱਗ ਗਏ। ਤੇ ਜਿਹੜੀ ਗੱਲ ਨਾ ਖੁਸ਼ੀ ਕਹਿ ਰਹੇ ਸੀ ਸਾਰਿਆਂ ਨੂੰ ਦੱਸੋ, ਮੈਂ ਤੁਹਾਨੂੰ ਗੱਲ ਦੱਸਦਾ। ਸਾਡੀ ਫਲਾਈਟ ਹੈ ਏਅਰ ਇੰਡੀਆ ਦੀ, ਜਿਹਦਾ ਨਾਂ ਲੈਣ ਤੋਂ ਲੋਕ ਡਰਦੇ ਆ। ਬਾਈ ਆਜੋ ਗੁਰਸੇਵਕ। ਕਿੰਨੇ ਕੁ ਬਾਈ ਲੋਕ ਚੜ੍ਹਦੇ ਆ ਹੁਣ ਕਿ ਨਹੀਂ ਚੜ੍ਹਦੇ?
ਨਹੀਂ ਨਹੀਂ, ਉਨੀ ਜਾਈ ਜਾਂਦੇ ਬਾਈ, ਉਹ ਨਹੀਂ ਜਾਈ ਜਾਂਦੇ, ਕੋਈ ਨਹੀਂ ਡਰਦਾ।
ਉਹ ਨਹੀਂ ਜਾਈ ਜਾਂਦੇ। ਅਸੀਂ ਮੈਨੂੰ ਲੱਗਦਾ ਤਕਰੀਬਨ ਇੱਕ ਸਾਲ ਬਾਅਦ ਏਅਰ ਇੰਡੀਆ ਦੀ ਫਲਾਈਟ ਲੈਣ ਲੱਗੇ ਆ। ਤੇ ਹਾਦਸੇ ਤੋਂ ਪਿੱਛੋਂ ਤਾਂ ਕਾਫੀ ਲੋਕਾਂ 'ਚ ਸੁਣਿਆ ਵੀ ਹਰੇਕ ਕਹਿੰਦਾ ਏਅਰ ਇੰਡੀਆ 'ਚ ਨਾ, ਏਅਰ ਇੰਡੀਆ 'ਚ ਨਾ ਬੈਠੋ ਨਾ। ਤੇ ਫਿਰ ਵੀ ਆਪਾਂ ਦੇਖਦੇ ਹਾਂ, ਚਲੋ ਆਪਣੀ ਏਅਰਲਾਈਨ ਹੈ ਸਾਡੀ, ਆਪਦੀ ਆਪਦੇ ਦੇਸ਼ ਦੀ ਹੈ ਯਾਰ। ਤੇ ਦੇਖਦੇ ਹਾਂ ਅੱਜ ਕਿਵੇਂ ਦਾ ਹਾਂਜੀ, ਕਿਵੇਂ ਦਾ ਐਕਸਪੀਰੀਅੰਸ ਰਹਿੰਦਾ? ਰਣਜਨ ਦੀ ਪਹਿਲੀ ਫਲਾਈਟ ਏਅਰ ਇੰਡੀਆ 'ਚ, ਅਸੀਂ ਤਾਂ ਕਾਫੀ ਵਾਰ ਟਰੈਵਲ ਕੀਤਾ ਹੈਗਾ ਤੇ ਵੈਸੇ ਇਹ ਤਾਂ ਚੱਲ ਹੁੰਦਾ ਹੀ ਰਹਿੰਦਾ, ਕੋਈ ਵੀ ਹਾਦਸਾ ਕਿਸੇ ਵੀ ਏਅਰਲਾਈਨ ਨਾਲ ਹੋ ਜਾਂਦਾ, ਪਰ ਫਿਰ ਵੀ ਇੱਕ ਮਨ 'ਚ ਐਂ ਆਉਂਦਾ ਨਾ ਵੀ ਵੀ ਕਿਉਂ ਹੋਇਆ ਜਾਂ ਕੀ ਕਾਰਨ ਸੀ ਇਹਦੇ ਵਿੱਚ, ਹੈ ਨਾ? ਤੇ ਦਿਲ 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 ਧੜਕਦਾ ਜਿਹਾ ਰਹਿੰਦਾ ਹੈਗਾ।
ਬਾਰਾਂ ਘੰਟੇ ਧੜਕੂ ਧੜਕੂ ਇਹ ਕਰੂਗਾ ਦਿਲ।
ਹਾਂ, ਆਪਾਂ ਤਾਂ ਕਹਿੰਦੇ ਹਾਂ ਸੁਖੀ ਸ਼ਾਂਤੀ ਹਰੇਕ ਦਾ ਪਰਮਾਤਮਾ ਕਰੇ ਸਫ਼ਰ ਲੰਘੇ, ਤੇ ਇਹੋ ਜਿਹੇ ਹਾਦਸੇ ਕਦੇ ਨਾ ਕਦੇ ਮਤਲਬ ਵਾਪਰ ਜਾਂਦੇ ਨੇ ਕੁਦਰਤੀ ਤੌਰ ਤੇ, ਹੈ ਨਾ? ਤੇ ਉਹਦਾ ਐਕਸਪੀਰੀਅੰਸ ਸ਼ੇਅਰ ਕਰਾਂਗੇ, ਏਅਰ ਇੰਡੀਆ ਦੀਆਂ ਫਲਾਈਟਸ ਕਿਵੇਂ ਦੀਆਂ, ਮਤਲਬ ਕਿਉਂ ਲੋਕ ਡਰਦੇ ਆ, ਤੇ ਸਪੈਸ਼ਲ ਆਪਾਂ ਉਹਦੇ ਤੇ ਸਾਰਾ ਕਰਾਂਗੇ, ਹੈ ਨਾ? ਚਲੋ ਆ ਜਾਓ ਜੀ, ਇਕੱਠ ਵਾਹਵਾ ਲੱਗਿਆ ਹੋਇਆ ਮੈਨੂੰ ਲੱਗਦਾ।
ਇਹ ਓਕੇ ਜੀ, ਆਪਣੇ ਵੀ ਘੁੰਮਣੇ।
ਸੋ ਚੈੱਕ ਇਨ ਇੱਥੇ ਚੱਲ ਰਿਹਾ ਜੀ ਤੇ ਭੀੜ ਆਪਣੀ ਕਾਫੀ ਲੱਗੀ ਹੋਈ ਹੈ। ਮੋਸਟਲੀ ਅੱਜ ਦੀ ਫਲਾਈਟ 'ਚ ਆਪਾਂ ਨੂੰ ਮਿਲਣ ਵਾਲੇ ਆ ਸਾਰੇ ਆਪਣੇ ਬੰਦੇ, ਤੇ ਜਿਨ੍ਹਾਂ 'ਚ ਕਾਫੀ ਸਾਰੇ ਪੰਜਾਬੀ ਵੀ ਹੋਣਗੇ, ਪੇਰੈਂਟਸ ਕਾਫੀ ਆਉਂਦੇ ਆ। ਤੇ ਬਾਕੀ ਇਸ ਤੋਂ ਇਲਾਵਾ ਜੀ ਸਾਰੇ ਇੰਡੀਅਨ ਜਾਣ ਵਾਲੇ।
ਰਿਪਨ, ਰਣਜਨ ਦੇ ਆਪਾਂ ਰਸਕ ਵੀ ਕੱਢਣੇ ਆ, ਕਿਉਂਕਿ ਇੰਨਾ ਟਾਈਮ ਫਿਰ ਫੂਡ ਤਾਂ ਕੱਢਿਆ ਹੋਇਆ, ਰਸਕ ਕੱਢਣੇ ਭੁੱਲ ਗਈ ਸੀ ਮੈਂ।
ਹਾਂਜੀ ਹਾਂਜੀ, ਕੱਢ ਲਾਂਗੇ ਰਸਕ, ਫੂਡ ਕੱਢ ਲਾਂਗੇ, ਕੋਈ ਗੱਲ ਨਹੀਂ।
ਚਲੋ ਪੁੱਤ, ਫੜਾ ਤਾ, ਖੜ ਜੋ ਖੜ ਜੋ, ਉਹ ਦੂਜੇ ਕੱਢਦੀ ਆ ਵੀਰੇ। ਚਲ ਜੇ ਵਿੜ ਗਈ ਇਹਦੇ ਨਾਲ ਹੀ ਵੜਿਆ ਲੈਣੇ ਬਸ ਵਿੱਚ
ਹੈਲੋ ਜੀ, ਕੀ ਹਾਲ ਚਾਲ? ਠੀਕ ਠਾਕ ਹੋ? ਮੈਂ ਪਹਿਲੀ ਕਹਿ ਕੇ ਹਟਿਆ, ਮੈਂ ਕਿਹਾ ਆਪਣੇ ਬੰਦੇ ਮਿਲਣਗੇ ਸਾਰੇ। ਇਹ ਗੁਰਸੇਵਕ ਬਾਈ ਹੋਣੀ ਤਾਂ ਐਂ ਕਹਿੰਦੇ ਆ, ਕਹਿੰਦੇ ਜੀ ਜਿਹੜਾ ਏਅਰ ਇੰਡੀਆ ਦਾ ਜਹਾਜ਼ ਹੈ ਇਹ ਨਹੀਂ ਬੱਸ ਹੀ ਹੈ,
ਏਅਰ ਬੱਸ।
ਏਅਰ ਬੱਸ ਹੈ, ਮਤਲਬ ਬੱਸ 'ਚ ਜਿਵੇਂ ਆਪਣੇ ਬੰਦੇ ਬੈਠੇ ਹੁੰਦੇ ਸਾਰੇ ਉਦਾਂ ਹੀ ਆ ਬਾਈ, ਹੈਂ, ਉਦਾਂ ਹੀ ਜਾਂਦੇ ਆ ਕਹਿੰਦੇ ਆਪਣੇ ਬੰਦੇ ਕਾਏ।
ਉਦਾਂ ਹੀ ਆ, ਹਾਂਜੀ ਹਾਂਜੀ, ਕਿਉਂਕਿ ਆਪਣੇ ਬੰਦੇ ਹੁੰਦੇ ਨਾ ਮੋਸਟਲੀ ਇਹਦੇ ਚ ਸਾਰੇ।
ਹਾਂਜੀ ਸਾਰੇ, ਕਿਉਂਕਿ ਬਾਕੀ ਦਿਨ ਵੀ ਸਿਆਲਾਂ ਦੇ ਆ ਹੁਣ, ਮੁੜਨ ਦੇ, ਪੰਜਾਬ ਨੂੰ ਮੁੜਨ ਦੇ ਦਿਨ।
ਹਾਂ, ਬਿਲਕੁਲ ਬਿਲਕੁਲ।
ਹਾਂ, ਤੇ ਇਹ ਅਸੀਂ ਫਲਾਈਟ ਤਾਂ ਲਈ ਹੈ ਕਿਉਂਕਿ ਇਹ ਡਾਇਰੈਕਟ ਜਾਂਦੀ ਹੈ ਬਿਲਕੁਲ ਸਿੱਧੀ ਦਿੱਲੀ। ਸਾਨੂੰ ਐ ਸੀਗਾ ਨਹੀਂ ਵਾਇਆ ਸਿੰਗਾਪੁਰ ਜਾਓ, ਕਿਉਂਕਿ ਇੱਕ ਤਾਂ ਆਸਟ੍ਰੇਲੀਆ ਨਿਊਜ਼ੀਲੈਂਡ ਦੋਨੇ ਦੇਸ਼ਾਂ ਤੋਂ ਨਾ ਫਲਾਈਟਸ ਬਹੁਤ ਲੰਬੀਆਂ, ਤੇ ਨਿਊਜ਼ੀਲੈਂਡ ਤਾਂ ਸਿੱਧੀ ਜਾਂਦੀ ਨਹੀਂ ਏਅਰ ਇੰਡੀਆ ਜਾਂ ਕੋਈ ਵੀ ਫਲਾਈਟ ਨਹੀਂ ਜਾਂਦੀ, ਉਹ ਤੁਹਾਨੂੰ ਪਿਛਲੇ ਵਲੌਗ 'ਚ ਪਹਿਲਾਂ ਵੀ ਦਿਖਾਇਆ ਹੈਗਾ। ਤੇ ਆਸਟ੍ਰੇਲੀਆ ਤੋਂ ਵੀ ਜਿਹੜੀਆਂ ਘੱਟ ਹੀ ਫਲਾਈਟਸ ਆ, ਮਤਲਬ ਜਿਹੜੀਆਂ ਡਾਇਰੈਕਟ ਦਿੱਲੀ ਜਾਂਦੀਆਂ, ਅਦਰਵਾਈਜ਼ ਰਸਤੇ 'ਚ ਲੇਓਵਰ ਹੁੰਦਾ, ਸਿੰਗਾਪੁਰ ਰੁਕ ਜਾਓ, ਮਲੇਸ਼ੀਆ ਰੁਕ ਜਾਓ, ਤੇ ਥਾਈਲੈਂਡ ਰੁਕ ਜਾਓ, ਹਾਂਗਕਾਂਗ ਰੁਕ ਜਾਓ, ਸਾਰੇ ਕਿਤੇ, ਹੈ ਨਾ। ਤੇ ਸਾਨੂੰ ਐ ਸੀਗਾ ਵੀ ਇੱਕ ਤਾਂ ਰਾਤ ਦੀ ਹੈ, ਜਵਾਕ ਨਾਲ ਔਖੇ ਨਹੀਂ ਹੋਵਾਂਗੇ ਸੁੱਖ ਨਾਲ, ਵੀ ਚੌਦਾਂ ਚੌਦਾਂ ਘੰਟੇ ਦੀ ਫਲਾਈਟ ਹੋਊ ਮੇਰੇ ਖਿਆਲ 'ਚ, ਰਾਤ ਨੂੰ ਚੜ੍ਹਨੀ ਹੈ, ਸਵੇਰ ਨੂੰ ਉੱਥੇ ਪਹੁੰਚ ਜਾਣਾ, ਹੈ ਨਾ। ਤੇ ਟਾਈਮ ਕਨਵੀਨੀਐਂਟ ਸੀਗਾ ਤੇ ਤਾਂ ਕਰਕੇ, ਹੈ ਨਾ। ਬਾਕੀ ਬੈਗ ਜਮ੍ਹਾਂ ਕਰਾ ਲਈਏ ਤੇ ਫਿਰ ਆਪਾਂ ਸਾਰਾ ਕੁਛ ਦਿਖਾ ਕੇ ਜੀ ਫਿਰ ਦਿਖਾਉਣੇ ਆ। Auckland, Singapore, Beijing, Delhi, Delhi Delhi ਨੂੰ ਕਿੰਨੀਆਂ ਫਲਾਈਟਸ ਆ ਰਹੀਆਂ? ਇੱਕੋ ਹੀ ਜਾ ਰਹੀ ਹੈ ਆਪਣੀ ਸਿਰਫ, ਹੋਰ ਤਾਂ ਨਹੀਂ ਹੈਗੀ ਮੇਰੇ ਖਿਆਲ 'ਚ, ਏਅਰ ਇੰਡੀਆ ਹੀ ਜਾ ਰਹੀ ਹੈ। ਇਹ ਦਿੱਲੀ ਵਾਲੇ ਟੈਗ ਬੈਗਾਂ ਦੇ ਮਸੀਂ ਲੱਗੇ ਨੇ, ਛੇ ਮਹੀਨੇ ਲੱਗ ਗਏ ਇਹਨਾਂ ਨੂੰ ਲੱਗਣ ਨੂੰ, ਪਤਾ ਨਹੀਂ ਕਿਹੜੇ ਕਿਹੜੇ ਸ਼ਹਿਰਾਂ ਦੇ ਟੈਗ ਲੱਗੇ ਸੀ। ਹੈਂ, ਸੋ ਚੈੱਕ ਇਨ ਆਪਣਾ ਹੋ ਰਿਹਾ ਜੀ। ਇੱਥੇ ਤਾਂ ਕੋਈ ਪ੍ਰੋਬਲਮ ਆਉਣੀ ਨਹੀਂ ਕਿਉਂਕਿ ਆਪਦੇ ਦੇਸ਼ ਚੱਲੇ ਆ ਹਨਾ, ਤੇ ਨਹੀਂ ਤਾਂ ਕਿਤੇ ਹੁੰਦਾ ਵੀਜ਼ੇ ਦੀ ਪ੍ਰੋਬਲਮ ਆ ਗਈ, ਇਹਦੀ ਆ ਗਈ, ਇਹਦੀ ਆ ਗਈ।
ਇਹੀ ਸਭ ਤੋਂ ਵੱਡੀ ਮੌਜ ਹੈ।
ਯਾ ਬੋਰਡਿੰਗ ਪਾਸ ਏਅਰ ਇੰਡੀਆ ਦੇ ਆਪਣੇ ਹੱਥ 'ਚ ਹੈ ਜੀ। ਤੇ ਹੁਣ ਅਗਲੀ ਕਾਰਵਾਈ ਦੇ ਲਈ ਆਪਾਂ ਚੱਲੇ ਆ ਤੇ ਮੈਲਬਨ ਦੇ ਏਅਰਪੋਰਟ ਦੇ ਅੰਦਰ ਹੀ ਮੈਕਡੀ ਹੈ। ਹੈਲੋ ਜੀ। ਸੋ ਸੋਚਿਆ ਲਾਸਟ ਟਾਈਮ ਜਾਂਦੇ ਜਾਂਦੇ ਕਾਫੀ ਫਰੈਪੇ ਵੀ ਲਈ ਜਾਵੇ, ਜਿਹੜੀ ਕਿ ਸਾਡੀ ਫੇਵਰੇਟ ਰਹੀ ਹੈ ਇੱਥੇ। ਜਿਵੇਂ ਨਾ ਕੈਨੇਡਾ ਦੇ ਵਿੱਚ ਖੁਸ਼ੀ, ਜਿਵੇਂ ਕੈਨੇਡਾ ਦੇ ਵਿੱਚ ਕੀ ਸੀਗਾ ਉਹ ਟਿਮ ਹਾਰਟਨ ਦਾ, ਟਿਮ ਹਾਰਟਨ ਦਾ।
ਹਾਂ, ਟਿਮ ਹਾਰਟਨ ਸੀਗੇ ਕੁਛ ਸੈਂਡਵਿਚ ਸੀਗਾ।
ਬੇਬੀ ਬਹੁਤ ਘੁੰਮੀਆਂ ਘੁੰਮੀਆਂ ਕਰ ਲਈਆਂ, ਚਲੋ ਪਿੰਡ ਚੱਲੀਏ ਹੁਣ, ਬਹੁਤ ਘੁੰਮਦੇ ਰਹੇ ਆ ਤੁਸੀਂ।
I'm excited too. ਤੈਨੂੰ ਮਿੱਟੀ ਦੀ ਟਰਾਲੀ ਤੇ ਬਿਠਾਇਆ ਕਰਾਂਗੇ ਉੱਥੇ, ਹਨਾ?
ਤੇ ਆਹ ਆਪਾਂ ਆਰਡਰ ਮਾਰ ਲਈ ਜੀ। ਕੈਨੇਡਾ ਦੇ ਵਿੱਚ ਅਸੀਂ ਟਿਮ ਹਾਰਟਨ ਦੀ ਸਲਤਰੂ, ਪਤਾ ਨਹੀਂ ਸਲਤਰੂ, ਉਹ ਚੌਲਾਂ ਦੇ ਨਾਲ ਉਹ ਖਾਂਦੇ ਰਹੇ ਆ। ਦੇਖਦੇ ਹੁਣ ਇੱਥੇ ਮਿਲੂ ਕਿ ਨਾ। ਇਹਦੀ ਪ੍ਰੋਬਲਮ ਹੈ ਵੀ ਕਿਤੇ ਹੋਰ ਨਹੀਂ ਮਿਲਦੀ। ਲੈ ਆਰਡਰ ਮਾਰੀ ਇਹੋ ਜੀ, ਸਟਾਰਟ ਆਰਡਰ ਕਰੋ। ਨਾ ਪੁੱਤ ਨਾ ਨਾ, ਅਟੈਕ ਨਹੀਂ ਕਰਨਾ, ਹਮਲਾ ਨਹੀਂ ਕਰਨਾ, ਨੋ ਨੋ ਨੋ। ਇਹ ਸਾਡੇ ਪੀਣ ਲਈ ਹੈ, ਤੁਹਾਨੂੰ ਬਾਅਦ ਚੋਂ ਬੁਲਾਇਆ ਕਰਾਂਗੇ।
ਦੇਖੋ ਜੀਭਾਂ ਮਾਰੀ ਜਾਂਦੇ ਆ।
ਆਹ ਬੜੀ ਸਵਾਦ ਹੈ, ਕਰਦੀਆਂ ਦੇ ਦੋ। ਆਸਟ੍ਰੇਲੀਆ ਵਾਲੇ ਤਾਂ ਯਾਰ ਜ਼ਰੂਰ ਟਰਾਈ ਕਰੋ ਜਿੰਨੇ ਇੱਥੇ ਰਹਿੰਦੇ ਹੋ। ਨਾ ਪੁੱਤ ਜੀ, ਆਪਾਂ ਅੱਗੇ ਜਾ ਕੇ ਪੀਵਾਂਗੇ, ਇੰਡੀਆ ਜਾ ਕੇ ਦੁੱਧੂ ਪਿਆ ਕਰਾਂਗੇ, ਕਾਓ ਮਿਲਕ। ਓਕੇ ਆ ਚਲੋ। ਕ੍ਰਿਸਮਸ ਦੇ ਵਿੱਚ ਥੋੜਾ ਹੀ ਟਾਈਮ ਰਹਿੰਦਾ ਹੈ ਤੇ ਮੈਲਬਰਨ ਏਅਰਪੋਰਟ ਤੇ ਕ੍ਰਿਸਮਸ ਦੀਆਂ ਤਿਆਰੀਆਂ ਗੋਰਿਆਂ ਦੇ ਦੇਸ਼ਾਂ 'ਚ ਪੂਰੀ ਧੂਮ-ਧਾਮ ਨਾਲ ਮਨਾਈ ਜਾਂਦੀ ਹੈ ਕ੍ਰਿਸਮਸ। ਤੇ ਨੈਕਸਟ ਟਾਈਮ ਜਦੋਂ ਆਏ ਦੱਸ।
ਜ਼ਰੂਰ ਨੈਕਸਟ ਈਅਰ ਮਿਲਦੇ ਹਾਂ ਫਿਰ ਆਪਾਂ।
ਹਾਂਜੀ, ਨਹੀਂ ਤਾਂ ਨੈਕਸਟ ਈਅਰ ਤਾਂ ਆਵਾਂਗੇ, ਉਹ ਤੋਂ ਉਹ ਤੋਂ ਪਹਿਲਾਂ ਤੁਸੀਂ ਇੰਡੀਆ ਗਏ ਤਾਂ ਜ਼ਰੂਰ ਮਿਲਦਾ।
ਹਾਂ ਬਿਲਕੁਲ, ਹੋ ਸਕਦਾ ਮੈਂ ਆ ਜਾ। ਹਾਂਜੀ ਹਾਂਜੀ।
ਯਾ ਹਾਂਜੀ ਜੀ, ਸ਼ੁਕਰੀਆ ਬਾਈ।
ਨਾ ਚਲੋ, ਬਹੁਤ ਵਧੀਆ ਲੱਗਾ ਰਿਹਾ ਸਫ਼ਰ ਤੇ ਵਧੀਆ ਰਿਹਾ ਤੁਹਾਡਾ ਟ੍ਰਿਪ।
ਉਹਨਾਂ ਦਾ ਸਾਥ ਇੱਥੇ ਤੱਕ ਸੀਗਾ ਜੀ। ਹੁਣ ਅਸੀਂ ਹੁਣ ਅੰਦਰ ਇਮੀਗ੍ਰੇਸ਼ਨ ਕਰਾਉਣੀ ਹੈ, ਅੱਗੇ ਸਿਕਿਉਰਿਟੀ ਹੋਣੀ ਹੈ ਤੇ ਆਪਾਂ ਅੱਗੇ ਜਾਣਾ, ਇਹਨਾਂ ਨੇ ਇੱਥੋਂ ਵਾਪਸ ਮੁੜ ਜਾਣਾ ਹੈ।
ਤੇ ਨੈਕਸਟ ਈਅਰ ਇੱਥੋਂ ਹੀ ਫੇਰ ਸਟਾਰਟ ਹੋਣਾ ਡਾਊਨ ਸਟੇਅਰ ਤੋਂ।
ਨੈਕਸਟ ਈਅਰ ਕਹਿੰਦੇ ਇੱਥੇ ਉਤਰੋਂਗੇ ਫਿਰ ਗ੍ਰਿਫਿਥ ਦੇ ਮੇਲੇ ਤੇ ਆਵਾਂਗੇ ਆਸਟ੍ਰੇਲੀਆ ਵਾਲੇ ਹੁਣ ਹੈ।
ਹਾਂ ਹਾਂ, ਟਰਾਈ ਕਰਿਓ, ਸਿੱਖ ਗੇਮਾਂ ਵੀ ਬਹੁਤ ਵਧੀਆ ਹੁੰਦੀਆਂ ਨੇ।
ਯਾ ਹਾਂ, ਸਿੱਖ ਗੇਮਾਂ ਅਪ੍ਰੈਲ ਚ ਹੋਣਗੀਆਂ ਨਾ, ਜਾਂ ਕੋਸ਼ਿਸ਼ ਕਰਾਂਗੇ ਟਾਈਮ ਕਿਵੇਂ ਬਣਦਾ ਹੈ ਨਾ।
ਹਾਂਜੀ ਹਾਂਜੀ, ਅਪ੍ਰੈਲ ਦੇ ਵਿੱਚ। ਹਾਂਜੀ, ਮੈਲਬੌਰਨ ਚ ਇੱਥੇ। ਹਾਂਜੀ ਹਾਂ ਹਾਂ ਹਾਂ, ਬਿਲਕੁਲ ਬਿਲਕੁਲ।
ਜੀ ਜੀ ਜੀ, ਚਲੋ ਮਿਲਦੇ ਹਾਂ ਬਾਈ।
ਠੀਕ ਆ ਜੀ, ਹਾਂਜੀ, okay, thank you sir.
Okay, thank you very much. ਹਾਂਜੀ ਓਕੇ। ਇੱਥੇ ਲਿਖਿਆ ਦੀ come back for more bit Melbourne, ਤੇ ਦੁਬਾਰਾ ਫੇਰ ਆਵਾਂਗੇ ਯਾਰ। ਇਹ ਸ਼ਹਿਰ ਬਹੁਤ ਪਿਆਰਾ ਤੇ ਬਹੁਤ ਸੋਹਣਾ ਸ਼ਹਿਰ ਹੈ ਮੈਲਬਰਨ। ਟਲਦੇ ਕਿੱਥੇ ਆ ਗੱਭਰੂ?
ਇਮੀਗ੍ਰੇਸ਼ਨ ਹੋ ਗਈ ਜੀ ਕਲੀਅਰ। ਜਿਵੇਂ ਤੁਹਾਨੂੰ ਪਤਾ ਹੈ, ਆਸਟ੍ਰੇਲੀਆ ਵੈਸੇ ਟੋਟਲੀ ਪੇਪਰਲੈਸ ਹੈਗਾ ਨਾ, ਮਤਲਬ ਜਦੋਂ ਵੀਜ਼ਾ ਅਪਲਾਈ ਕਰਨਾ ਉਦੋਂ ਕੋਈ ਫਾਈਲ ਜਾਂਦੀ ਹੈ, ਨਾ ਕੁਝ ਹੋਰ, ਹਨਾ। ਜਦੋਂ ਐਂਟਰੀ ਹੁੰਦੀ ਹੈ ਇੱਥੇ ਉਦੋਂ ਵੀ ਸਟੈਂਪ ਨਹੀਂ ਲਾਉਂਦੇ। ਵੈਸੇ ਤਾਂ ਕਈ ਦੇਸ਼ਾਂ ਨੇ ਬੰਦ ਕਰਤੇ, ਹੁਣ ਕੈਨੇਡਾ ਵੀ ਨਹੀਂ ਲਾਉਂਦਾ ਤੇ ਯੂਰਪ ਵੀ ਸਾਰਾ ਲਾਉਣੋਂ ਹਟ ਗਿਆ। ਤੇ ਮੈਨੂੰ ਐ ਵੀ ਰਣਜਿੰਦ ਲਈ ਯਾਦਾਂ ਜੀਆਂ ਬਣਾ ਰਹੇ ਆ। ਰਣਜਿੰਦ ਦੇ ਪਾਸਪੋਰਟ ਤੇ ਅਸੀਂ ਸਪੈਸ਼ਲ ਕਹਿ ਕੇ ਸਟੈਂਪ ਲਈਏ। ਮੈਂ ਕਿਹਾ ਜੀ ਸਾਨੂੰ ਤਾਂ ਸਟੈਂਪ ਚਾਹੀਦੀ ਹੈ, ਵੀ ਐ ਨਹੀਂ ਪਤਾ ਤੁਸੀਂ ਵੀ ਕਦੋਂ, ਵੈਸੇ ਤਾਂ ਬੰਦ ਹੈ ਇਹਨਾਂ ਦੀ, ਦਿੰਦੇ ਨਹੀਂ ਹੈਗੇ। ਤੇ ਯਾਦਗਾਰ ਮੈਂ ਕਿਹਾ ਰਣਜਿੰਦ ਦੀ ਰਹੂਗੀ, ਹਨਾ। ਤੇ ਇਹ ਦੇਖੋ ਜੀ, ਇਹ ਸਟੈਂਪ ਇਹਨਾਂ ਨੇ ਮਾਰਤੀ। ਤੇ ਹੁਣ ਆਪਾਂ ਅੱਗੇ ਡਿਊਟੀ ਫ੍ਰੀ 'ਚ ਵੜਦੇ ਹਾਂ। ਡਿਊਟੀ ਫ੍ਰੀ 'ਚ ਜਾ ਕੇ ਤੇ ਫਿਰ ਹੌਲੀ ਹੌਲੀ ਏਅਰ ਇੰਡੀਆ ਦੇ ਗੇਟ ਕੋਲੇ ਪਹੁੰਚਣਾ ਜੀ। ਗੇਟ ਨੰਬਰ ਚਾਰ ਤੋਂ ਆਪਣੀ ਫਲਾਈਟ ਉੱਡਣੀ ਹੈਗੀ। ਸੋ ਆਜੋ। ਇਮੀਗ੍ਰੇਸ਼ਨ ਕਰਾ ਕੇ ਆਪਾਂ ਇਹ ਪਹੁੰਚ ਗਏ, ਕਿਉਂਕਿ ਪਿੰਡ ਵਿਆਹ ਵੂਹ ਨੇ ਹੁਣ ਪ੍ਰੋਗਰਾਮ ਨੇ, ਜਿਹਦੇ ਕਰਕੇ ਪਿੰਡ ਜਾ ਰਹੇ ਆ ਥੋੜਾ ਜਿਹਾ, ਤੇ ਫਿਰ ਸਜਣ ਧਜਣ ਵਾਲੇ ਆ।
ਮੈਂ ਹੈਲਪ ਲੈਣੀ ਹੈ। Hi, sorry, can you tell me please which side is NARS? Uh, we don't carry NARS here. Ah, oh, thank you. ਹੈ ਨਹੀਂ।
ਪਲੇਨ 'ਚ ਬੈਠਣ ਲੱਗੇ ਆ। ਏਅਰ ਇੰਡੀਆ ਦਾ ਸਟਾਫ ਇੰਨਾ ਜ਼ਿਆਦਾ ਵਧੀਆ ਹੈਗਾ। ਤੇ ਅਸੀਂ ਕਿਹਾ ਵੀ ਸਾਨੂੰ ਬੈਸੀਨੇਟ ਵਾਲੀ ਸੀਟ ਮਿਲੀ ਨਹੀਂ, ਕਿਉਂਕਿ ਮੈਂ ਮੌਕੇ ਤੇ ਟਿਕਟ ਕਰਾਈ ਸੀਗੀ, ਸਿਰਫ ਦੋ ਤਿੰਨ ਬੈਸੀਨੇਟ ਹੁੰਦੇ ਆ ਨਾ ਪਲੇਨ 'ਚ।
ਤੇ ਦੋ ਹੀ ਸੀਗੀਆਂ।
ਮੈਂ ਕਿਹਾ ਵੀ ਬੇਬੀ ਨਾਲ ਜਾਣਾ ਔਖਾ ਹੋ ਜੂ। ਇੱਕ ਸੀਟ ਐਕਸਟਰਾ ਦੇਤੀ ਸਾਨੂੰ, ਫ੍ਰੀ ਸੀਟ ਸੀ ਜਹਾਜ਼ 'ਚ। ਸਾਨੂੰ ਇੱਥੇ ਆ ਕੇ ਸੀਟਸ ਦੁਬਾਰਾ ਚੇਂਜ ਕਰਤੀਆਂ। ਜਦੋਂ ਅਸੀਂ ਪਹਿਲਾਂ ਚੈੱਕ ਇਨ ਕੀਤਾ ਸੀ ਨਾ, ਉਦੋਂ ਮੈਂ ਰਿਕੁਐਸਟ ਕੀਤੀ ਸੀ, ਉਦੋਂ ਮਿਲੀ ਨਹੀਂ। ਕਹਿੰਦੇ ਜੇ ਬਾਅਦ ਚੋਂ ਖਾਲੀ ਹੋਈ ਜ਼ਰੂਰ ਦੇਵਾਂਗੇ, ਤੇ ਇੱਥੇ ਬਿਲਕੁਲ ਖਾਲੀ ਸੀਟ ਦਿੱਤੀ ਨਾਲ। Thank you very much. ਤੇ ਸਾਡਾ ਤਾਂ ਐਕਸਪੀਰੀਅੰਸ ਵਧੀਆ ਹੈਗਾ ਏਅਰ ਇੰਡੀਆ ਨਾਲ, ਬਾਕੀ ਦੇਖਦੇ ਅੱਗੇ। ਸੋ ਸਾਰੇ ਪੈਸੇਂਜਰ ਜਾ ਚੁੱਕੇ ਆ ਜੀ, ਤੇ ਹੁਣ ਅਸੀਂ ਬੈਠਣ ਲੱਗੇ ਆ ਬਿਲਕੁਲ ਲਾਸਟ ਤੇ ਜਾ ਕੇ। ਲੈ ਵੀ ਬੰਦੇ ਸਾਰੇ ਪੰਜਾਬੀ, ਹਿੰਦੀ ਆਪਣੇ। ਸ਼ੁਕਰੀਆ ਜੀ, thank you very much. ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ। ਨਾ ਨਾ, thank you ਜੀ, thank you.
ਬਾਕੀ ਏਅਰ ਇੰਡੀਆ ਇੰਡੀਅਨ ਨਾਲ ਭਰਿਆ ਪਿਆ।
Air India seat ਮਿਲ ਗਈ ਆਪਾਂ ਨੂੰ, ਵਿੰਡੋ ਬੈਸੀਨੇਟ। ਤੁਹਾਨੂੰ ਦੱਸਿਆ ਇਹਨਾਂ ਦੇ ਫਲਾਈਟ ਛੋਟੀ ਹੈ ਵੀ ਮੈਲਬਨ ਤੋਂ ਜਿਹੜੀ ਦਿੱਲੀ ਜਾਂਦੀ ਹੈ ਨਾ, ਤੇ ਇਹ ਦੋ ਕੀ ਹੈ ਬੈਸੀਨੇਟ ਚ, ਦੋ ਪਤਾ ਨਹੀਂ ਤਿੰਨ, ਤੇ ਉਹ ਮਿਲੀ ਨਹੀਂ ਹੈਗਾ। ਤੇ ਆਹ ਸੀਟ ਖਾਲੀ ਮਿਲ ਗਈ ਜੀ ਇੱਕ ਆਪਾਂ ਨੂੰ, ਦੇਖੋ ਵਿਚਾਲੇ ਵਾਲੀ ਸੀਟ ਖਾਲੀ ਦੇ ਦਿੱਤੀ।
Oh yeah.
ਸੀਟਾਂ ਵਧੀਆ ਯਾਰ, ਸਪੇਸ ਵੀ ਵਧੀਆ। ਸਾਰੇ ਕਹਿੰਦੇ ਹੁੰਦੇ ਆ ਸੀਟਾਂ ਨਹੀਂ ਵਧੀਆ ਯਾਰ ਇੰਡੀਆ ਦੀਆਂ, ਮੈਨੂੰ ਤਾਂ ਵਧੀਆ ਲੱਗ ਰਹੀਆਂ ਯਾ। ਪਰ ਜਹਾਜ਼ ਨਿੱਕਾ ਹੀ ਹੈ, ਬਸ ਦੋ ਹੀ ਕੈਬਨ ਆ, ਇੱਕ ਪਹਿਲਾਂ ਇੱਕ ਤੇ ਜਿੱਦਾਂ ਅਸੀਂ ਬੈਠੇ ਆ, ਇੱਕ ਆ ਪਿੱਛੇ ਹੈ, ਬਸ ਐਡਾ ਕੀ ਜਹਾਜ਼ ਆ, ਪਰ ਸਾਫ ਸੁਥਰਾ ਲੱਗ ਰਿਹਾ ਹੈਗਾ। ਸਕਰੀਨ ਔਨ ਕਰੀਏ, ਕਹਿੰਦੇ ਹੁੰਦੇ ਜਹਾਜ਼ਾਂ ਦੀਆਂ ਇਹਦੀਆਂ ਸਕਰੀਨਾਂ ਨਹੀਂ ਚੱਲਦੀਆਂ ਕਈ ਵਾਰ, ਪਰ ਆਹ ਸਾਡੇ ਵਾਲੀ ਤਾਂ ਚੱਲ ਰਹੀ ਹੈ। ਟੈਪ ਐਨੀਵੇਅਰ ਚੱਲ ਰਹੀ ਹੈ। ਆਪਣੀ ਯਾਤਰਾ ਦਾ ਆਨੰਦ ਉਠਾਏ, ਹਿੰਦੀ ਆਉਣ ਲੱਗੀ। ਯਾਤਰਾ ਸਾਡੀ ਜਾਣਕਾਰੀ ਹਮਾਰੇ ਬਾਰੇ ਮੇਂ।
ਹਾਂ, ਚੱਲਦੀ ਨਹੀਂ। ਲੁੱਕ,
ਹਾਂਜੀ, ਉਹ ਹੈਂਗ ਹੋਈ ਪਈ ਹੈ ਖੁਸ਼ੀ ਵਾਲੀ, ਉਹ ਨਹੀਂ ਚੱਲਦੀ। ਹੈਂਗ ਆ
ਕੋਈ ਵੀ ਨਹੀਂ। ਓ ਸੋ ਸੌਰੀ।
ਉਹਦੇ ਨਾਲ ਸਿਰ ਚ ਗਲੀ ਕੱਢਦੇ ਹੋ ਤੁਸੀਂ। ਆਹ ਤਾਂ ਚੱਲਦੀ ਹੈ ਯਾਰ। ਇੰਗਲਿਸ਼ ਕਿੱਥੋਂ ਹੋਊ ਇਹਦੀ? ਹਿੰਦੀ ਆਹ ਸੰਗੀਤ, ਸਕਾਈ ਬਾਜ਼ਾਰ, ਯਵਾਨ ਗੇਮਸ, ਵੀਡੀਓ ਗੇਮਸ, ਇੰਗਲਿਸ਼।
ਪਿੱਛੇ ਜਵਾਕ ਰੋਈ ਜਾਂਦੇ ਆ।
ਜਵਾਕ ਤਾਂ ਹੀ ਰੋਣਗੇ ਜੀ। ਮੂਵੀਜ਼, ਇਨਫੋ, ਫਲਾਈਟ ਦੀ ਇਨਫੋ ਨਹੀਂ ਆ ਨਹੀਂ ਰਹੀ ਹਜੇ ਨਾ, ਅੱਗੇ ਜਾ ਕੇ ਦਿਖਾਵਾਂਗੇ। ਬੰਦੇ ਆਪਣੇ ਕਾਫੀ ਹੈ ਯਾਰ ਸਾਰੇ ਆਪਣੇ, ਕਿਉਂਕਿ ਸਿੱਧੀ ਡਾਇਰੈਕਟ ਫਲਾਈਟ ਇਹੀ ਜਾਂਦੀ ਹੈ ਨਾ, ਸਾਰੇ ਪੰਜਾਬੀਆਂ ਨਾਲ ਭਰੀ ਹੋਈ ਹੈ।
ਹਾਂ, ਮੇਰੇ ਪੁੱਤ, ਨਹੀਂ ਨਹੀਂ ਕੋਈ।
ਕੁਛ ਗੱਲਾਂ ਤਾਂ ਨਾ ਸੱਚੀ ਹੀ ਹੁੰਦੀਆਂ ਨੇ ਏਅਰ ਇੰਡੀਆ ਦੇ। ਆ ਦੇਖੋ, ਆ ਫ੍ਰੀ ਹੋਇਆ ਪਿਆ ਹੈਗਾ ਏਅਰ ਇੰਡੀਆ। ਥੋੜਾ ਜਿਹਾ ਮਤਲਬ ਮੈਨੂੰ ਐ ਲੱਗਦਾ ਵੀ ਜਿਵੇਂ ਇੱਕ ਕਈ ਵਾਰੀ ਆਉਂਦਾ ਹੁੰਦਾ ਨਾ ਕੰਪਲੇਂਟ, ਸੁਧਾਰ ਕਰਨ ਦੀ ਲੋੜ ਹੈ ਸਕਰੀਨਾਂ, ਕਈ ਵਾਰੀ ਕਹਿੰਦੇ ਹੁੰਦੇ ਸੁਣਦੇ ਆ ਵੀ ਨਹੀਂ ਚੱਲਦੀਆਂ। ਆਹ ਤਾਂ ਹੁਣ ਦੇਖ ਰਹੇ ਹਾਂ ਅਸੀਂ, ਲੈ ਆ ਪਿੱਛੇ ਨਹੀਂ ਖੜਦਾ ਹੈਗਾ, ਇਹ ਸਾਰੇ ਦਾ ਐ ਵੱਜਦਾ ਰਹੂ। ਪਰ ਜਿਹੜੀ ਗੱਲ ਦੀ ਸਿਫਤ ਹੈ, ਸਿਫਤ ਹੈ ਯਾਰ, ਸੀਟ ਸਾਨੂੰ ਸਪੈਸ਼ਲ ਦਿੱਤੀ ਇਹਨਾਂ ਨੇ ਤੇ ਕੋਆਪਰੇਟ ਵਧੀਆ ਕਰਦਾ ਸਟਾਫ ਵਧੀਆ। ਪਰ ਜਹਾਜ਼ਾਂ 'ਚ ਥੋੜਾ ਜਿਹਾ ਸਮਾਰਦੇ ਸਮੂਰਦੇ ਨਹੀਂ ਹੈਗੇ, ਰੋਡ ਵਿੱਚ ਬੱਸਾਂ ਵਾਂਗੂ ਹੀ ਦਵੱਲੀ ਫਿਰਦੇ ਆ ਜਿਵੇਂ ਹੁੰਦੇ ਆ। ਤੇ ਜਵਾਕ ਸਾਡਾ ਸੌਂ ਗਿਆ ਹੁਣ, ਹੋਪ ਸੋ ਚੌਦਾਂ ਘੰਟੇ ਦੀ ਫਲਾਈਟ ਹੈ, ਦੋ ਘੰਟੇ ਸੌਣਾ, ਫਿਰ ਜਦੋਂ ਸਾਡਾ ਖਾ ਪੀ ਕੇ ਸੌਣ ਦਾ ਟਾਈਮ ਉਦੋਂ ਚੀਕ ਚਿਹਾੜਾ ਮਾਰਨਾ। ਤੇ ਮੈਨੂੰ ਐ ਲੱਗਦਾ ਵੀ ਜਗਰਾਤਾ ਸਾਰੀ ਰਾਤ ਹੀ ਚੱਲੂਗਾ ਅੱਜ।
ਵੈਸੇ ਉਹ ਚੀਕ ਚਿਹਾੜਾ ਮਾਰਦੀ ਨਹੀਂ।
ਆ ਪਿੱਛੇ ਪਤਾ ਲੱਗਦਾ ਚੀਕ ਚਿਹਾੜੇ ਦਾ। ਸਿਆਣੀ ਹੈ ਯਾਰ ਸਾਡੀ ਧੀ, ਕਿਉਂਕਿ ਇੰਨੀਆਂ ਤਾਂ ਫਲਾਈਟਸ ਲੈ ਲਈਆਂ ਹੋਈ ਹੁਣ ਤੱਕ।
ਨਹੀਂ, ਉਹ ਆਪਣੀ ਮੰਮੀ ਤੇ ਹੈ ਨਾ, ਨਰਮ ਹੈ ਬਹੁਤ।
ਸਹੀ ਹੈ, ਸਹੀ ਹੈ, ਸਹੀ ਹੈ। ਬਾਹਰਲੇ ਪਾਸੇ ਹਨੇਰਾ ਹੋ ਗਿਆ ਜੀ, ਕਿਉਂਕਿ ਸਾਢੇ ਅੱਠ ਹੋ ਗਏ ਰਾਤ ਦੇ, ਤੇ ਮੈਲਬਨ ਚ ਮੀਂਹ ਮੀਂਹ ਬਸ, ਤੁਹਾਨੂੰ ਪਤਾ ਸਾਰਾ ਦਿਨ ਮੀਂਹ ਉਹ ਚੱਲੀ ਜਾਂਦਾ ਹੈਗਾ। ਤੇ ਹੁਣ ਫਿਰ ਮੀਂਹ ਪਈ ਜਾਂਦਾ, ਫਲਾਈਟ ਆਪਣੀ ਉੱਡਣ ਵਾਲੀ ਆ,
ਯਾਰ, ਇਹ ਇੰਨਾ ਖੜਕਾ ਕਦੋਂ ਕਰੀ ਜਾਂਦਾ? ਡਰ ਹੀ ਲੱਗਦਾ ਹੁਣ ਤਾਂ ਯਾਰ ਇੰਡੀਆ ਦਾ।
ਚੱਲਣ ਲੱਗਿਆ। ਇੰਨਾ ਕੁ ਖੜਕਾ ਤਾਂ ਜਹਾਜ਼ ਕਰਦੀ ਹੁੰਦੇ ਨੇ।
ਨਹੀਂ, ਹੋਰ ਤਾਂ ਨਹੀਂ ਕਰਦੇ, ਇਹ ਵਾਲਾ ਕਰ ਰਿਹਾ।
ਮਨ 'ਚ ਵਹਿਮ ਬਹਿ ਜਾਂਦਾ ਕਈ ਵਾਰੀ।
ਇਹ ਵੀ ਕਹਿ ਸਕਦੇ।
ਪਰਮਾਤਮਾ ਸੁੱਖੀ ਸਾਂਦੀ ਸਫ਼ਰ ਲੰਘਾਵੇ। ਤੇ ਬਾਕੀ ਯਾਰ ਆਹ ਵਧੀਆ ਮੈਨੂੰ ਨਾ ਵਧੀਆ ਲੱਗੀ, ਇਹਨਾਂ ਦੇ ਨਾ ਸੀਟਾਂ 'ਚ ਸਪੇਸ ਬਹੁਤ ਹੈਗੀ।
ਸੁਖਮਨੀ ਸਾਹਿਬ ਦਾ ਪਾਠ ਸ਼ੁਰੂ ਕਰਨਾ ਪੈਣਾ ਹੁਣ।
ਹੋਰ ਵੀ ਅਸੀਂ ਪਲੇਨ 'ਚ ਬਹਿੰਦੇ ਹਾਂ, ਆਹ ਦੇਖੋ ਕਿੰਨੀ ਸਪੇਸ ਹੈ ਅੱਗੇ।
ਹਾਂ, ਇਹ ਦਾ ਗੁੱਡ ਪੁਆਇੰਟ ਹੈ।
ਹਾਂ ਇਹ ਸੋ ਸਵਾਗਤ ਹੈ ਜੀ ਬੀ ਸੱਤ ਸੌ ਸਤਾਸੀ ਸੀਰੀਜ਼, ਇਹ ਆਪਣਾ ਏਅਰ ਇੰਡੀਆ ਦਾ ਪਲੇਨ। ਤੇ ਇੱਥੇ ਆਪਾਂ ਨੂੰ ਸੀਟ ਤੇ ਬੈਠਣ ਸਾਰ ਆਏ ਆ ਹੈੱਡਫੋਨਸ, ਫਿਲਮਾਂ ਫਿਲਮਾਂ ਦੇਖਣ ਨੂੰ ਇਹ ਦਿੱਤੇ ਆ, ਨਾਲ ਆ ਇੱਕ ਇੱਕ ਸਰਾਣਾ ਪਿੱਲੋ ਵੀ ਦਿੱਤਾ ਤੇ ਨਾਲ ਹੀ ਜੀ ਆਪਾਂ ਨੂੰ ਬਲੈਂਕਟ ਵੀ ਦਿੱਤਾ। ਕਹਿੰਦੇ ਜੇ ਤੁਹਾਨੂੰ ਠੰਡ ਲੱਗੂ, ਇਹ ਚੀਜ਼ਾਂ ਤੁਹਾਨੂੰ ਏਅਰ ਇੰਡੀਆ ਦੇ ਬੈਠਣ ਸਾਰ ਮਿਲ ਜਾਂਦੀਆਂ ਤੇ ਜਹਾਜ਼ ਦੇ ਵਿੱਚ। ਤੇ ਬਾਕੀ ਆਪਾਂ ਐਕਸਪੀਰੀਅੰਸ ਅੱਗੇ ਅੱਗੇ ਸ਼ੇਅਰ ਕਰਾਂਗੇ ਕਿਵੇਂ ਰਹਿੰਦਾ ਹੈ ਨਾ। ਇਹ ਬੱਚਾ ਸਾਡਾ ਸੀਟਾਂ ਦੇ ਉੱਪਰ ਦੀ ਮੋਢਿਆਂ ਤੇ ਚੜ੍ਹ ਚੜ੍ਹ ਦੇਖਦਾ ਲੋਕਾਂ ਦੇ।
ਉਲਟਾ।
ਉੱਠ ਗਈ ਸੀ, ਨੀਂਦ ਪੂਰੀ ਹੋ ਗਈ ਤੁਹਾਡੀ? ਨੀਂਦ ਪੂਰੀ ਹੋ ਗਈ ਰਣਜੀਤ ਦੀ, ਦੋ ਘੰਟੇ ਸੌਣਾ ਸੀ ਸਿਰਫ। ਤੇ ਹੁਣ ਵਾਲ ਪੱਟਣ ਤੇ ਨੋ ਪੁੱਤ।
ਰਣਜਿੰਦਰ, ਨਾ ਪੁੱਤ, ਜਸਟ ਖੇਡਣਾ, ਓਕੇ।
ਅਜੇ ਤਾਂ ਆਪਣੇ ਬੰਦੇ ਵਧੀਆ ਨੇ ਇੰਡੀਆ ਵਾਲੇ, ਸਾਰੇ ਗੁੱਡ ਬਿਹੇਵ ਕਰਦੇ, ਕੋਈ ਗੋਰਾ ਗੂਰਾ ਹੁੰਦਾ ਨਹੀਂ ਪਤਾ ਮਗਰ ਨਾ ਪੈ ਜਾਂਦੇ।
ਇੱਕ ਦਿਨ ਤੁਹਾਡੇ ਯਾਦ ਹੈ ਗੋਰੀ ਦਾ ਜੂੜਾ ਫੜ ਲਿਆ ਸੀ ਇਹਨੇ।
ਨੋ ਬੇਬੀ,
ਪੁੱਤ, ਵਾਲ ਨਹੀਂ ਖਿੱਚਣੇ, don't pull the hair. ਵੈਸੇ ਖੇਡ ਲਾ ਰਣਜਿੰਦਰ, ਬਿਹੇਵ ਯੋਰਸੈਲਫ, ਓਕੇ? ਚੰਗਾ, ਗਿੱਧਾ ਪਾਓ ਕਰਕੇ ਦਿਖਾ।
ਇਹ ਸਾਡਾ ਸਿਆਣਾ ਪੁੱਤ ਫਲਾਈਟ 'ਚ ਘੱਟ ਹੀ ਤੰਗ ਕਰਦਾ ਸਾਨੂੰ।
ਗਿੱਧਾ ਪਾਓ ਕੁੜੀਓ, ਗਿੱਧਾ ਪਾਓ ਕੁੜੀਓ, ਗਿੱਧਾ ਪਾਓ। ਚੰਗਾ, ਗਿੱਧਾ ਪਾ ਕੇ ਦਿਖਾ ਦੋ, ਗਿੱਧਾ ਪਾ ਕੇ ਦਿਖਾ ਦੋ,
ਫਲਾਈਟ 'ਚ ਬਹੁਤ ਬਹੁਤ ਕਾਮ ਰਹਿੰਦੀ ਆ ਤਾਂ, ਸਿਆਣੀ ਆ ਧੀ, ਹਨਾ ਰਣਜੀਤ? ਐਦਾਂ ਹੀ ਐਦਾਂ ਹੀ ਖੇਡਦੀ ਖੇਡਦੀ ਜਾਂਦੀ ਹੈ।
ਗਿੱਧਾ ਪਾ ਕੇ ਦਿਖਾ ਦੋ। ਚੰਗਾ, ਗਿੱਧਾ ਤਾਂ ਪਾ ਦੋ।
ਜਿਹੜੀਆਂ ਨਾ ਸਕਰੀਨਾਂ ਬਈ ਇਹਨਾਂ ਦੀਆਂ, ਇਹ ਮੈਨੂੰ ਲੱਗਦਾ ਘੱਟ ਹੀ ਚੱਲਦੀਆਂ। ਸਾਡੇ ਕੋਲ ਤਿੰਨ ਸਕਰੀਨ ਆ, ਤਿੰਨ ਚੋਂ ਸਿਰਫ ਇੱਕ ਚੱਲਦੀ ਹੈ, ਬਾਕੀ ਸਾਰੀਆਂ ਪੇਜ ਅਨਅਵੇਲੇਬਲ ਹੈਂਗ ਆ। ਇਹ ਬਿਲਕੁਲ ਇਹਨਾਂ ਤੇ ਕੰਮ ਕਰਨਾ ਚਾਹੀਦਾ। ਇਹਦੇ ਮੈਨੂੰ ਦੋ ਕਾਰਨ ਲੱਗਦੇ ਆ। ਇੱਕ ਤਾਂ ਕਹਿੰਦੇ ਹੁੰਦੇ ਜਿਹੇ ਜੀ ਕੋਕੋ, ਇਹੋ ਜਿਹੇ ਕੋਕੋ ਦੇ ਬੱਚੇ, ਇਹ 'ਚ ਚੜ੍ਹਨ ਵਾਲੇ ਵੀ ਆਪਾਂ ਤੇ ਇਹਨੂੰ ਖਰਾਬ ਕਰਨ ਵਾਲੇ ਵੀ ਆਪਾਂ ਜ਼ਿਆਦਾ ਕਰਦੇ ਹਾਂ। ਦੂਜਾ ਇਹਨਾਂ ਦਾ ਕਸੂਰ ਆ ਵੀ ਇਹ ਭਾਈ ਸਮਰਾਉਂਦੇ ਸਮਰੂੰਦੇ ਨਹੀਂ, ਮੁੜ ਕੇ ਦਿਖਾਉਂਦੇ ਨਹੀਂ ਹੈਗੇ। ਤੇ ਬਾਕੀ ਇਹਨਾਂ ਨੇ ਨਾਲ ਆ ਵਾਈਫਾਈ ਜ਼ਰੂਰ ਚੱਲਦਾ, ਵਾਈਫਾਈ ਦਿੱਤਾ। ਤੇ ਵਾਈਫਾਈ ਦੇ ਵਿੱਚ ਜਿਹੜਾ ਸਿਨੇਮਾ ਹੈਗਾ ਉਹ ਨਾਈਨਟੀਜ਼ ਦਾ ਹੈਗਾ, ਕਰਨ ਅਰਜਨ, ਕੋਇਲਾ ਤੇ ਪੁਰਾਣੀਆਂ ਫਿਲਮਾਂ, ਜਿਹੜਾ ਬਾਦਲ, ਪਤਾ ਨਹੀਂ ਜਿਹੜੀਆਂ ਬਚਪਨ 'ਚ ਦੇਖੀਆਂ ਸੀ ਕਦੇ, ਉਹ ਫਿਲਮਾਂ ਇਹ ਇਹ ਤੁਸੀਂ ਦੇਖ ਸਕਦੇ ਹੋ। ਏਅਰ ਇੰਡੀਆ 'ਚ ਅਵੇਲੇਬਲ ਮਿਲੂ ਤੁਹਾਨੂੰ। ਤੇ ਆ ਸੀਟ ਵਧੀਆ ਕੰਫਰਟ ਹੈ ਯਾਰ, ਤੇ ਆਰਾਮ ਨਾਲ ਆਹ ਬਹੁਤ ਖੁੱਲ੍ਹਾ ਡੁੱਲਾ, ਇਹ ਸਾਨੂੰ ਵਧੀਆ ਲੱਗਿਆ, ਆਹ ਚੀਜ਼ ਜ਼ਿਆਦਾ ਵਧੀਆ। I love my India, I love my India. Breakfast ਆ ਗਿਆ, ਪਰੌਂਠੇ, ਇਹ ਸਿਰਫ ਏਅਰ ਇੰਡੀਆ ਦੇ ਮਿਲ 'ਚ ਮਿਲਦੇ ਆ। ਤੇ ਨਾਲ ਚਾਹ ਹੀ ਹੈ। ਸਵੇਰ ਦੇ ਤਿੰਨ ਵਜੇ ਹੋਏ ਆ, ਤਿੰਨ ਵਜੇ ਦਾ ਬ੍ਰੇਕਫਾਸਟ ਤੇ ਨਾਲ ਥੋੜ੍ਹਾ ਜਿਹਾ ਦਲੀਆ ਵੀ ਦਿੱਤਾ। ਪ੍ਰੋਪਰ ਇੰਡੀਆ ਵਾਲਾ ਬ੍ਰੇਕਫਾਸਟ ਮਿਲ ਰਿਹਾ ਜੀ। ਤੇ ਆ ਰਣਜਿੰਦ ਨੂੰ ਵੀ ਦੇ ਕੇ ਨਾਲ ਕਹਿੰਦੇ ਬੱਚਿਆਂ ਲਈ ਪਿਊਰੀ ਵੀ ਤੁਸੀਂ ਨਿਆਣੇ ਨੂੰ ਦੇ ਸਕਦੇ ਆ। ਤੇ ਲੈ ਵੀ ਛਕਦੇ ਆ ਹੁਣ ਸਵੇਰੇ ਸਵੇਰੇ ਪਰੌਂਠੇ।
ਖੁਸ਼ੀ, ਤੁਹਾਨੂੰ ਯਾਦ ਆ ਇੱਕ ਵਾਰੀ ਆਪਾਂ ਨੂੰ ਏਅਰ ਇੰਡੀਆ ਨੇ ਸਵੀਟ ਡਿਸ਼ ਕੀ ਦਿੱਤਾ ਸੀਗਾ?
ਬਦਾਣਾ ਭੁਜੀਆ।
ਬਦਾਣਾ ਭੁਜੀਆ ਦਿੱਤਾ ਸਾਨੂੰ ਸਵੀਟ ਡਿਸ਼ 'ਚ।
ਸਵੇਰੇ ਸਵੇਰੇ ਦਿੱਤਾ ਸੀ ਮੈਨੂੰ ਲੱਗਦਾ।
ਸਵੇਰੇ ਸਵੇਰੇ ਚਾਰ ਵਜੇ ਉਤਰਨਾ ਸੀ ਉਦੋਂ ਵੀ। ਅੱਜ ਦੇਖਦੇ ਹਾਂ ਜੀ, ਅੱਜ ਸਵੇਰੇ ਚਾਰ ਵਜੇ ਮਿਲਿਆ, ਜਦੋਂ ਉਤਰਨਾ ਫਿਰ ਤੁਹਾਨੂੰ ਦਿਖਾਊਂਗਾ। ਇੱਕ ਵਾਰੀ ਸਾਨੂੰ ਬਦਾਣਾ ਭੁਜੀਆ ਮੇਰੇ ਹਜੇ ਤੱਕ ਯਾਦ ਹੈ, ਸਵੀਟ ਡਿਸ਼ 'ਚ ਮਿਲਿਆ। ਏਅਰ ਇੰਡੀਆ 'ਚ ਹੀ ਮਿਲ ਸਕਦਾ ਬਾਈ, ਬਾਈ ਲੋਗ ਹਮਾਰੀ ਟ੍ਰੈਡੀਸ਼ਨਲ ਡਿਸ਼ ਹੈ ਇਹ ਇੰਡੀਆ ਦੀ ਸਾਡੀ ਬਦਾਣਾ ਭੁਜੀਆ। ਚਲੋ ਹੁਣ ਆਪਾਂ ਮੀਲ ਇੰਜੋਏ ਕਰਦੇ ਹਾਂ ਆਪਣੀ, ਰੋਟੀ ਖਾ ਲਈਏ ਤੇ ਫਿਰ ਅੱਗੇ ਅੱਗੇ ਜਿਉਂ ਜਿਉਂ ਆਉਂਦਾ ਦਿਖਾਉਂਦੇ ਹਾਂ। ਖੜਕਾ ਕਿੰਨਾ ਕਰ ਰਿਹਾ ਖੁਸ਼ੀ ਹੈ ਨਾ, ਹਲਦਾ ਵੀ ਕਿੰਨਾ ਹੈ।
ਸੇਫ ਲੈਂਡਿੰਗ।
ਤਾੜੀਆਂ ਮਾਰਨੀਆਂ ਚਾਹੀਦੀਆਂ ਨੇ ਸੇਫ ਲੈਂਡਿੰਗ ਦੀਆਂ।
ਮੈਂ ਤਾਂ ਮਾਰ ਕੇ ਮੈਂ ਕਿਹਾ ਸੇਫ ਲੈਂਡਿੰਗ। Well done, Captain.
ਚੀਕ ਚਿਹਾੜਾ ਹੀ ਚੱਲੇਗਾ ਫਲਾਈਟ 'ਚ। ਸਫ਼ਰ ਬਾਹਲਾ ਲੰਬਾ ਯਾਰ, ਚੌਦਾਂ ਘੰਟਿਆਂ ਦਾ। ਆਸਟ੍ਰੇਲੀਆ ਨਿਊਜ਼ੀਲੈਂਡ ਸੱਚੀ ਬਾਹਲੇ ਦੂਰ ਆ। ਇੱਕ ਹੈ ਵੀ ਬਾਹਲੇ ਨਿਆਣੇ ਸੀਗੇ ਫਲਾਈਟ 'ਚ। ਤੇ ਸਵੇਰ ਦੇ ਸਵਾ ਕੁ ਚਾਰ, ਅੱਧੇ ਘੰਟੇ ਦੀ ਦੇਰੀ ਨਾਲ ਅਸੀਂ ਪਹੁੰਚ ਗਏ ਜੀ। ਬੱਚਾ ਸਾਡਾ ਦੁਬਾਰਾ ਸੌਂ ਗਿਆ। ਜੂਨ ਮਹੀਨੇ ਗਏ ਸੀਗੇ ਇੰਡੀਆ ਤੋਂ ਤੇ ਦਸੰਬਰ ਚੜ੍ਹਿਆ ਆ, ਤੇ ਦੇਖ ਲਓ ਕਿੰਨਾ ਟਾਈਮ ਲੰਘ ਗਿਆ। ਸਾਰੀਆਂ ਗਰਮੀਆਂ ਗਰਮੀਆਂ ਐਤਕੀ ਬਾਹਰ ਕੱਢਤੀਆਂ। ਤੇ ਹੁਣ ਇੱਕ ਦੋ ਇਹ ਸੀ, ਇੱਕ ਤਾਂ ਕੰਮ ਹੈ, ਇੱਕ ਤਾਂ ਰਣਜਨ ਦੀ ਵੈਕਸੀਨ ਕਰਾਉਣੀ ਹੈ ਤੇ ਵੈਕਸੀਨ ਕਰਕੇ ਸਪੈਸ਼ਲ ਆਏ ਆ, ਤੇ ਦੂਜਾ ਜੀ ਆਏ ਲੋਹੜੀ ਵੀ ਕਰਨੀ ਆ ਆਪਾਂ ਰਣਜਨ ਦੀ, ਤਾਂ ਵੀ ਵਾਪਸ ਆਏ ਆ। ਤੇ ਨਵੇਂ ਸਾਲ ਤੇ ਦੇਖਦੇ ਹਾਂ ਜੇ ਕਿਤੇ ਪਲਾਨ ਹੋਇਆ ਨਾ ਜਾਣ ਦਾ। ਵੈਸੇ ਸੋਚ ਰਹੇ ਹਾਂ, ਅਸੀਂ ਤਾਂ ਸੋਚ ਰਹੇ ਸੀ ਵੀ ਵਾਪਸ ਨਾ ਆਈਏ, ਨਵਾਂ ਸਾਲ ਬਾਹਰ ਮਨਾ ਕੇ ਆਈਏ ਕਿਤੇ, ਪਰ ਵੈਕਸੀਨ ਬਹੁਤ ਜ਼ਿਆਦਾ ਜ਼ਰੂਰੀ ਸੀ ਤੇ ਸਭ ਤੋਂ ਜ਼ਰੂਰੀ ਜਿਹਦੇ ਕਰਕੇ ਵਾਪਸ ਆਏ ਹਾਂ, ਹਨਾ। Welcome to India. ਸਾਗ ਵਾਲੀ ਰੁੱਤ ਚ ਆਏ ਆ, ਪੂਰਾ ਸਾਗ ਮਾਂਜਣਾ। ਇਮੀਗ੍ਰੇਸ਼ਨ ਤੇ ਭੀੜ ਹੈ ਨਹੀਂ ਖੁਸ਼ੀ,
ਸਾਫ ਕਾਕਾ ਤੋਂ ਨਹੀਂ ਖਾਲੀ ਕਰ।
ਸ਼ਾਇਦ ਜ਼ਿਆਦਾ ਲੋਕਾਂ ਕੋਲੇ ਆਸਟ੍ਰੇਲੀਅਨ ਪਾਸਪੋਰਟ ਹੀ ਹੋਣਗੇ ਨਾ, ਉਹਨਾਂ ਨੂੰ ਹੋਰ ਪਾਸੇ ਲੋੜ ਹੈ, ਆਪਾਂ ਨੂੰ ਹੋਰ ਪਾਸੇ। ਸਮਾਨ ਆਪਣਾ ਪਹੁੰਚ ਗਿਆ ਜੀ ਸੱਤ ਨੰਬਰ ਤੇ। ਮੈਲਬਨ ਤੋਂ ਆਈ ਹੈ, ਲੰਡਨ ਤੋਂ ਵੀ ਉਤਰੀ ਹੋਣੇ ਹੈ, ਸਿਡਨੀ ਤੋਂ ਵੀ ਆਈ ਹੈ। ਉਹ ਡਿਲੇ ਚੱਲ ਰਿਹਾ। ਬੈਗ ਲੈ ਲਈਏ ਹੁਣ।
ਹੂੰ
ਹਾਂਜੀ, ਆਸਟ੍ਰੇਲੀਆ ਵਾਲੇ ਇੱਥੋਂ ਟੈਚੀ ਮਿਲਣਗੇ ਜੀ। ਆਸਟ੍ਰੇਲੀਆ ਵਾਲੇ ਟੈਚੀ, ਬੇਬੇ ਬਾਪੂ ਆਏ ਨੇ ਸਾਰੇ ਜ਼ਿਆਦਾ। ਟੈਚੀ ਦੇਖਦੇ ਆ, ਹਜੇ ਪਹੁੰਚੇ ਨਹੀਂ। ਆਸਟ੍ਰੇਲੀਆ, ਨਿਊਜ਼ੀਲੈਂਡ, ਉਧਰ ਦਾ ਬਾਇਓ ਸਿਕਿਉਰਿਟੀਆਂ ਕਰਾਉਂਦੀ ਮਰ ਗਏ। ਸੇਬ ਤਾਂ ਨਹੀਂ ਲਿਆਂਦੇ, ਆਹ ਤਾਂ ਨਹੀਂ ਲਿਆਂਦਾ, ਕੋਈ ਬੀ ਤਾਂ ਨਹੀਂ ਲੈ ਕੇ ਆਏ, ਇੰਡੀ ਸ਼ੂ ਤਾਂ ਨਹੀਂ ਕਹਿੰਦੇ, ਮਿੱਟੀ ਤਾਂ ਨਹੀਂ ਲੱਗੀ। ਇੰਡੀਆ ਵਾਲੇ ਦੇਖ ਲਓ ਆ, ਕੋਈ ਕੁਛ ਮਰਜ਼ੀ ਲਿਆਓ, ਵੈਸੇ ਵੀ ਚੈੱਕ ਵੀ ਨਹੀਂ ਕਰਦੇ ਹੈਗੇ ਕੋਈ। ਐਂ ਐਂ ਠੂ ਦੇਣੇ ਬਾਹਰ ਵਗ ਜਾਓ ਬਸ, ਚੱਲ ਵੀ ਹੈਂ। ਤੇ ਆਪਣੇ ਉੱਥੇ ਦਾ ਬਾਹਲੀ ਸਟ੍ਰਿਕਟ ਸਿਕਿਉਰਿਟੀ ਹੈ ਯਾਰ, ਬਾਇਓ ਸਿਕਿਉਰਿਟੀ ਬਾਹਲੀ ਟਾਈਟ ਆ ਉਹਨਾਂ ਕੰਟਰੀ 'ਚ, ਇੰਨੀ ਤਾਂ ਕਿਸੇ ਦੇਸ਼ 'ਚ ਵੀ ਨਹੀਂ ਦੇਖੀ। ਲਓ ਜੀ, ਐਗਜ਼ਿਟ ਲੈ ਲਈ ਹੁਣ ਆਪਾਂ। ਬਾਈ ਹੁਣੇ ਆਏ ਹੋਣਗੇ ਲੈਣ। ਹਜੇ ਤਾਂ ਆਪਣਾ ਇੱਕ ਫਲਾਈਟ ਦਾ, ਇੱਕ ਦੇਸ਼ ਦਾ ਸਫ਼ਰ ਹੋਰ ਪਿਆ, ਛੇ ਘੰਟੇ ਲੱਗਣੇ ਆ। ਕਿੱਦਾਂ ਭਾਜੀ, ਠੀਕ ਠਾਕ ਆ? ਸੋ ਫਾਈਨਲੀ ਪਹੁੰਚ ਗਏ ਜੀ ਐਗਜ਼ਿਟ ਤੇ। ਹੂੰ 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 ਹੂੰ
ਲਓ ਪਾਪਾ ਤਾਂ ਆਉਣ ਸਾਰ ਲਾ ਕੇ ਫੋਟੋਆਂ ਤੇ। ਆਪਾਂ ਨਿਕਲੇ ਪੰਜ ਨੰਬਰ ਗੇਟ ਚ। ਆਜੋ ਜੀ, ਚੱਲੀਏ ਹੁਣ।
ਸਵੇਰ ਦੇ ਪੰਜ ਵੱਜ ਗਏ ਜੀ ਤੇ ਪੋਲਿਊਸ਼ਨ ਪੂਰਾ ਛਾਇਆ ਹੋਇਆ। ਬਾਈ ਕੀ ਕਰਾ ਰੱਖਿਆ?
ਦਿੱਲੀ 'ਚ ਬਾਈ ਤੁਹਾਨੂੰ ਪਤਾ ਹੀ ਆ ਹੁਣ, ਉਹਦਾ ਲੋਟ ਆ ਹੁਣ ਤਾਂ, ਹੁਣ ਤਾਂ ਬਹੁਤ ਵਧੀਆ ਹਾਂਜੀ।
ਹੁਣ ਵਧੀਆ।
ਪਹਿਲਾਂ ਬੜਾ ਖਰਾਬ ਸੀ, ਹੁਣ ਤਾਂ ਬਹੁਤ ਵਧੀਆ ਲੋਟ ਆ ਹੁਣ ਤਾਂ।
ਅਸੀਂ ਨਾ ਮੈਨੂੰ ਲੱਗਦਾ ਛੇ ਮਹੀਨੇ ਬਾਅਦ ਆਏ, ਪਹਿਲਾਂ ਮਹੀਨੇ ਦੋ ਮਹੀਨੇ ਬਾਅਦ ਆਉਂਦੇ ਸੀ ਨਾ, ਮਹਿਸੂਸ ਨਹੀਂ ਹੁੰਦਾ ਸੀਗਾ। ਐਤਕੀ ਛੇ ਮਹੀਨਿਆਂ ਬਾਅਦ ਇੰਡੀਆ ਆਏ ਆ, ਤਾਂ ਕਰਕੇ ਵਾਹਵਾ ਮਹਿਸੂਸ ਹੋ ਰਿਹਾ। ਜਿਵੇਂ ਬਾਹਰਲੇ ਬੰਦੇ ਨਾ ਸੱਚ ਹੀ ਕਹਿੰਦੇ ਹੁੰਦੇ ਸੀ ਵੀ ਭਾਈ ਹਵਾ ਉੱਥੋਂ ਦੀ ਆਬੋ ਹਵਾ ਥੋੜਾ ਫਰਕ ਹੈ ਬਾਹਰ ਨਾਲੋਂ, ਤੇ ਉਹ ਅੱਜ ਲੱਗ ਰਿਹਾ ਹੈਗਾ ਦੇਖ ਕੇ। ਇੱਧਰ ਦੇਖੋ ਅਸਮਾਨ ਕਿਵੇਂ ਹੋਇਆ ਪਿਆ ਹੈਗਾ। ਸੱਚੀ ਯਾਰ ਬਹੁਤ ਧੂੜ ਚੜੀ ਹੋਈ ਹੈ। ਕੁਛ ਤਾਂ ਹੁਣ ਸਰਦੀਆਂ ਦਾ ਮਹੀਨਾ ਚੱਲ ਪਿਆ ਨਾ, ਤੇ ਉਹ ਵੀ ਆਪਣਾ ਧੁੰਦ ਧੰਦ ਥੋੜੀ ਜਿਹੀ ਮੈਨੂੰ ਲੱਗਦਾ ਹਜੇ ਤਾਂ ਬਸ ਪੈਣ ਨਹੀਂ ਲੱਗੀ ਹੋਣੀ। ਇਹੋ ਜਿਹਾ ਨਜ਼ਾਰਾ ਹੈ ਸਵੇਰ ਦੇ ਪੰਜ ਵਜੇ ਦਾ ਦਿੱਲੀ ਏਅਰਪੋਰਟ ਦਾ। ਵਰਲਡ ਦੇ ਮੈਨੂੰ ਲੱਗਦਾ ਬਿਜ਼ੀ ਕਿੰਨਾ ਕੁਛ ਘੁੰਮਿਆ ਹੁਣ ਤਾਂ ਬਿਜ਼ੀ ਚੋਂ ਹੀ ਹੈ ਵੀ, ਬਹੁਤ ਬਿਜ਼ੀ ਚੱਲਦਾ ਰਹਿੰਦਾ। The gateway to New India. New India ਬਣਾਉਣ ਨੂੰ ਯਾਰ ਬਹੁਤ ਮਿਹਨਤ ਚਾਹੀਦੀ ਹੈ, ਆਪਣੇ ਲੋਕਾਂ ਦਾ ਸਹਿਯੋਗ ਚਾਹੀਦਾ, ਫਿਰ ਨਿਊ ਇੰਡੀਆ ਬਣ ਸਕਦਾ। ਇਧਰੋਂ ਆਪਾਂ ਆਏ ਹਾਂ ਤੇ ਗੱਲਾਂ ਨਾਲ ਨਹੀਂ ਗੱਲਾਂ। ਚੱਲੀਏ ਜੀ।
ਚਲੋ ਜੀ, ਜਾਣੀ ਪੈਣਾ ਜੀ।
ਮੰਨਤ ਢਾਬੇ ਤੇ ਪਰੌਂਠੇ ਉਡੀਕਦੇ ਆ,
ਹਾਂ,
ਹਾਂਜੀ,
ਪਰੌਂਠੇ ਉਡੀਕਦੇ ਆ। ਮੈਂ ਕਿਹਾ ਮੰਨ
ਮਨ ਹਵੇਲੀ ਵਾਲਾ ਜਹਾਜ਼ ਵੀ ਉਹ ਰਾਣੀ
ਹੂੰ ਚਲੋ
ਇਰਫਾਨ ਉਹ ਰਣਜਨ ਨੂੰ ਫੜ।
ਜਿੰਦ ਓਏ,
ਤੁਸੀਂ ਤੁਸੀਂ ਚਲਾਓ ਸਟਾਲਰ।
ਰਾਣੀ ਜਿੰਦ ਓਏ।
ਇੱਥੋਂ ਜਾਂਦੀ ਹੈ ਜੀ ਇੰਡੋ ਕੈਨੇਡੀਅਨ, ਜੇ ਇੰਡੋ ਕੈਨੇਡੀਅਨ ਤੇ ਜਾਣਾ ਕਹਿੰਦੇ ਬਾਹਰ ਨੂੰ। ਹੁਣ ਤਾਂ ਬਾਈ ਜਿਹੜੀਆਂ ਬੱਸਾਂ ਬੁੱਸਾਂ ਜਿਹੀਆਂ ਚਲਾਈਆਂ ਚੱਲਦੀਆਂ ਹੁਣ, ਉਹ ਹਟ ਉੱਡ ਗਈਆਂ ਜਿਹੜੀਆਂ ਰੋਡਵੇਜ, ਪਤਾ ਨਹੀਂ ਪਹਿਲਾਂ ਕਿਹੜੀਆਂ ਚਲਾਈਆਂ ਸੀ, ਬੰਦ ਹੋ ਗਈਆਂ।
ਕਿਹੜੀ ਹੈ ਜੀ? ਪੀ ਆਰ ਟੀ ਸੀ ਨਾ ਬਈ, ਉਹ ਨਹੀਂ ਆਉਂਦੀ।
ਤੇ ਸਾਡੀ ਇੰਡੋ ਕੈਨੇਡੀਅਨ ਆ ਬਾਈ ਸੇਵਕ, ਇਹਨਾਂ ਨਹੀਂ ਆ ਜਾਣਾ ਹੁੰਦਾ ਹਰ ਵਾਰ।
ਇਹ ਤਾਂ ਉਹਦੇ ਤੋਂ ਵੀ ਉੱਪਰ ਦੀ ਆ।
ਹਾਂ,
ਇੰਡੋ ਕੈਨੇਡੀਅਨ ਐ ਮੂਹਰੇ ਨਹੀਂ ਆ ਕੇ ਲੈਣ ਆਉਂਦੇ, ਉਹ ਖੜਨਾ ਪੈਂਦਾ ਦੋ ਦੋ ਘੰਟੇ ਪਹਿਲਾਂ।
ਸਹੀ ਗੱਲ ਹੈ। ਉਹ ਬੱਲੇ, ਉਹ ਰਣਜਿੰਦ ਖੁਸ਼ ਹੋ ਰਹੀ ਹੈ ਕੁੱਤੇ ਦੇਖ ਕੇ। ਪੁੱਤ ਆਪਣੇ ਦੇਸ਼ ਆ ਗਏ ਆਪਾਂ, ਇਹ ਏਦਾਂ ਹੀ ਚੱਲਦਾ।
ਕੁੱਤੇ ਹਈ ਕਰ ਦੇਣਗੇ, ਫਰੈਂਡਲੀ ਨਹੀਂ। ਐ ਤਾਂ ਅੰਗੜਾਈ ਲੈ ਰਹੇ ਨੇ,
ਉਹ ਦੇਖੀ ਰਣਜਿੰਦ ਨੇ ਉਹਦੀ ਕਦੇ ਕਹੋ ਨਿਕਲਿਆ ਸ਼ਿਕਾਰੀ। ਇਹਦਾ ਪੁੱਤ ਹਜੇ ਬਹੁਤ ਕੁਝ ਦੇਖਣ ਨੂੰ ਮਿਲੂ ਅੱਗੇ ਅੱਗੇ, ਮੱਝਾਂ ਗਾਵਾਂ। ਹਜੇ ਤਾਂ ਜਦੋਂ ਪਿੰਡ ਨੂੰ ਜਾਵਾਂਗੇ ਇਹਨੂੰ ਪਤਾ ਗਾਈਆਂ ਆਉਣ ਸੜਕ ਤੇ।
ਐ ਨੀ ਪਤਾ ਕੇਕ ਵੀ ਮਿਲਣ।
ਯਾ ਚਲੋ ਇਹ ਨਹੀਂ ਆਓ,
ਹੋਰ ਹਿਸਾਬ ਦੇ ਕੇਕ ਮਿਲਣੇ।
ਫਨੀ ਹੈ ਆਪਦਾ ਆਪਦਾ ਭਾਵੇਂ ਆਪਦਾ ਹੀ ਹੈ, ਪਰ ਫਨੀ ਲੱਗਦਾ ਵਾ, ਵਧੀਆ ਲੱਗਦਾ ਹੈਗਾ।
ਉਹ ਕਹਿੰਦੇ ਨੇ ਕਹਾਵਤ, ਕਹਿੰਦੇ ਆਪਦਾ ਮਾਰੂ ਭੁੰਜੇ ਸਿੱਟੂ।
ਲੈ ਵੀ ਕਾਰ ਚੱਕ ਲਈਏ ਹੁਣ ਆਪਾਂ, ਸਮਾਨ ਰੱਖ ਲਈਏ। ਖੁਸ਼ੀ ਕਹਿੰਦੇ ਕਹਿੰਦੇ ਰਣਜਿੰਦਰ ਨੂੰ ਕਹਿੰਦੇ ਠੰਡ ਤਾਂ ਹੀ ਲੱਗਦੀ ਹੋਈ, ਜੈਕਟ ਜੁਕਟ ਕੁਛ ਪਾ ਦਈਏ। ਮੈਂ ਕਿਹਾ ਮੈਲਬਰਨ ਦੀਆਂ ਇੰਨੀਆਂ ਠੰਡਾਂ 'ਚ ਨਿਕਲੇ ਸੀ ਹੈਂ। ਕਿਉਂ ਰਣਜਿੰਦ ਪੁੱਤ, ਇੰਨੀਆਂ ਇੰਨੀਆਂ ਠੰਡਾਂ 'ਚ ਆ ਕੇ ਤੇਜ਼ ਹਨੇਰੀਆਂ ਜਿੱਥੇ ਵਗਦੀਆਂ ਸੀ।
ਇਹ ਤਾਂ ਰੂਮ ਦਾ ਲੱਗੂਗਾ ਹੁਣ।
ਯਾਰ ਤਾਂ ਕੁਛ ਵੀ ਨਹੀਂ, ਮੇਰਾ ਟੈਂਪਰੇਚਰ ਫਿਰ ਵੀ ਡਾਊਨ ਹੈ, ਮੇਰੇ ਖਿਆਲ 'ਚ ਦਸ ਬਾਰਾਂ ਡਿਗਰੀ ਹੋਣਾ, ਬਾਰਾਂ ਤੇਰਾਂ ਦਸ ਬਾਰਾਂ ਇੱਥੇ ਜੇ ਹੋਣਾ। ਠੰਡ ਤਾਂ ਨਹੀਂ ਲੱਗ ਰਹੀ ਸੀ? ਨਹੀਂ ਲੱਗ ਰਹੀ ਸੀ। ਬਸ ਪਿੰਡ ਪਹੁੰਚ ਜਾ, ਓਕੇ ਸਿਕਸ ਆਵਰਸ ਮੋਰ। ਸਿਆਣੀ ਧੀ ਰਹੀ ਯਾਰ, ਫਲਾਈਟ ਜਮਾ ਨਹੀਂ ਚੀਕਾ ਰੌਲੀ ਕੀਤਾ ਹੈ ਨਾ, ਤੇ ਸੌ ਜਾਂਦੀ ਹੈ, ਉੱਠ ਜਾਂਦੀ ਆਪਦੀ ਜਮੀ ਮੰਮੀ ਤੇ ਗਈ ਹੈ, ਜਮਾ ਨਰਮ ਪਿਓ ਵਰਗੀ ਹੈ ਜਮਾ ਆਪਣੀ।
ਮੰਮੀ ਤੇ ਕਦੇ ਪਿਓ ਵਰਗੀ, ਕਦੇ ਮਾਂ ਵਰਗੀ।
ਦਿੱਲੀ ਕਿਹੜਾ ਘੱਟ ਹੈ, ਕਹਿੰਦੇ ਨਵਾਂ ਸਾਲ ਪੂਰਾ ਧੂਮ-ਧਾਮ ਨਾਲ ਇੱਥੇ ਹੀ ਮਨਾਇਆ ਜਾਊਗਾ।
ਹਾਂਜੀ ਪੁੱਤਰ,
ਦੀਪਮਾਲਾ ਕੀਤੀ ਪਈ ਆ, ਕ੍ਰਿਸਮਸ ਦੀਆਂ ਤਿਆਰੀਆਂ ਹੈ।
ਇੱਕ ਮਿੰਟ ਸੋਹਣਿਆ।
ਹੁਣ ਤਾਂ ਬਾਈ ਸੂਰਜ ਵੀ ਲੇਟ ਚੜਦਾ ਹੋਣਾ ਹਨਾ,
ਹੁਣ ਭਾਈ ਚੜ ਜਾਣਾ ਸੱਤ, ਹਾਂ ਸੱਤ ਕੁ ਵਜੇ ਬਈ।
ਸੱਤ ਅੱਠ ਸੱਤ ਸਾਢੇ ਸੱਤ ਚੜਦਾ ਹੋਣਾ। ਹਾਂ, ਸਫ਼ਰ ਪਹਿਲਾਂ ਨਾਲੋਂ ਸੌਖਾ ਹੋ ਗਿਆ ਦਿੱਲੀ ਦਾ ਵੀ। ਮੈਨੂੰ ਲੱਗਦਾ ਇੰਡੀਆ ਜਿੰਨੀ ਤਰੱਕੀ ਕਰ ਰਿਹਾ ਕੋਈ ਦੇਸ਼ ਕਰ ਨਹੀਂ ਰਿਹਾ। ਰੋਡ ਰੂਡ ਐ ਛੰਡ ਕੱਢੇ ਪਏ ਯਾਰ, ਇੱਕ ਘੰਟਾ ਲੱਗਿਆ, ਇੱਕ ਘੰਟੇ 'ਚ ਅਸੀਂ ਰੋਹਤਕ ਪਹੁੰਚਣ ਵਾਲੇ ਦੇਖ ਲਓ ਏਅਰਪੋਰਟ ਤੋਂ ਚੱਲ ਕੇ। ਜਮੇ ਪਤਾ ਨਹੀਂ ਆਇਆ ਰਾਤ ਨਹੀਂ, ਟ੍ਰੈਫਿਕ ਨਹੀਂ, ਟਨਲ ਟੁਨਲ ਬਣ ਗਈਆਂ ਹਨਾ, ਪੂਰਾ ਐਨ ਸਿਸਟਮ ਵਧੀਆ ਬਣਿਆ ਪਿਆ ਹੈਗਾ। ਸੋ ਹੁਣ ਰੁਕਿਆ ਜੀ ਇੱਥੇ, ਬ੍ਰੇਕਾਂ ਮਾਰੀਆਂ ਪਰੌਂਠੇ ਖਾਣ ਲਈ। ਤੇ ਇਹ ਪਰੌਂਠੇ ਖਾਏ ਬਿਨਾਂ ਨਾ ਅਸੀਂ ਜਦੋਂ ਬਾਹਰ ਜਾਣਾ ਹੋਵੇ ਨਾ ਉਦੋਂ ਲੰਘੀਏ, ਜਦੋਂ ਆਉਣਾ ਹੋਵੇ ਨਾ ਉਦੋਂ ਲੰਘੀਏ। ਸਵੇਰ ਦੇ ਸਾਢੇ ਛੇ ਵਜੇ ਹੋਏ ਆ, ਪਰ ਪਰੌਂਠੇ ਚੋਪੜਦੇ ਆ ਜੋ। ਫੂਡ ਕੋਰਟ ਢਾਬੇ ਦੇਖ ਲਓ ਇੰਡੀਆ ਵਾਲਿਆਂ ਦੇ।
ਉੱਥੇ ਬਿਠਾਈ ਜਾਂਦੇ ਖੱਲ ਤੇ ਨਹੀਂ।
ਮੈਂ ਕਿਹਾ ਬਾਈ ਢਾਬੇ ਆਪਣੇ ਵੀ ਤਰੱਕੀ ਕਰ ਗਏ ਹੈ। ਦੇਖੋ ਸ਼ਾਂਤ ਪਿਆ ਗਿਆ ਪਰ ਹਜੇ।
ਸਵਾ ਛੇ ਵੱਜ ਗਏ ਨਾ ਬਈ।
ਹੂੰ ਸਵੇਰ ਸਵੇਰ ਹੋਈ ਹੈ ਨਾ। ਲਓ ਬਹਿਨੇ ਆ ਜੀ।
ਪਰੌਂਠੇ ਖਾਣੇ ਤੁਸੀਂ?
ਹਾਂਜੀ, ਇਹ ਆ ਗਏ ਜੀ ਆਪਣੇ ਪਰੌਂਠੇ ਮੱਖਣੀ ਦੇ ਨਾਲ। ਮੱਖਣੀ ਪਤਾ ਨਹੀਂ ਅਸਲੀ ਆ ਕਿ ਨਕਲੀ ਆ ਹੁਣ ਇਹਦਾ ਨਹੀਂ ਪਤਾ।
ਪੁੱਤ, ਸੇਮ ਹੀ ਆ, ਸੇਮ ਹੀ ਆ ਸੋਹਣੇ।
ਤੇ ਆਹ ਆ ਗਿਆ ਪਨੀਰ ਵਾਲੇ ਪਰੌਂਠੇ। ਇਧਰ ਸਾਡੇ ਫੌਜੀ ਬੈਂਡ ਵਾਲੇ ਬੰਦੇ ਆਏ ਹੋਏ ਆ।
ਆਹ ਦੇਖ ਬਈ,
ਆਹ ਲਓ ਪੁੱਤ, ਆਹ ਲਓ, ਇਹ ਫੌਜੀ ਬੈਂਡ ਆਇਆ ਹੋਇਆ।
ਹੁਣ ਉਹ ਕਹਿੰਦੇ ਸਾਨੂੰ ਦੂਜਾ ਚਾਹੀਦਾ।
ਚਲੋ ਵੀ ਇਹ ਟਨ। ਹੂੰ ਮੈਨੂੰ ਵੀ ਮਿਰਚ ਦਾ ਅਚਾਰ ਰੱਖ ਦਿਓ। ਕਿਉਂ ਸੇਵਕ ਬਾਈ, ਗੱਲਬਾਤ ਵੱਖਰੀ ਹੈ ਇੱਥੇ ਪਰੌਂਠਿਆਂ ਦੀ।
ਪੁੱਤ, ਉਹ ਨਹੀਂ ਖਾਣਾ, ਨੋ।
ਮੰਨਤ ਹਵੇਲੀ ਦਾ ਫਿਰ।
ਹਾਂ, ਕੁੱਲੜ ਵਾਲੀ ਚਾਹ ਨਾਲ।
ਪੁੱਤ, ਨਾਟ ਫॉर you Ranjinder. Ripan, ਇਹਨੂੰ ਇਹਦਾ ਫੂਡ ਦੇਣਾ ਪੈਣਾ ਯਾਰ ਹੁਣ ਫਿਰ।
ਓਏ ਕੀ ਹੋ ਗਿਆ ਬਈ?
ਇਹ ਮੈਂ ਵੀ ਖਾਊਂ, ਮੈਂ ਵੀ
ਇਹ ਕਹਿੰਦੇ ਮੈਨੂੰ ਵੀ ਖਵਾਓ। ਇੰਨਾ ਕੁਛ ਖਾ ਲਿਆ ਯਾਰ, ਕਿੰਨੇ ਪਰੌਂਠੇ ਖਾ ਲਏ। You know just twelve dollars only. Yeah only
ਅੱਛਾ,
ਬਾਰਾਂ ਡਾਲਰ ਹੀ ਬਣੇ ਆ ਬਾਈ ਸਾਡੇ ਤਾਂ, ਸਾਡੇ ਹਿਸਾਬ ਨਾਲ ਤਾਂ ਯਾਰ ਨਥਿੰਗ, ਇੰਡੀਆ ਚੀਪ ਬਹੁਤ ਹੈ।
ਅਸੀਂ ਤਾਂ ਪਾਣੀ ਪੀ ਜਾਂਦੇ ਸੀ ਉੱਥੇ ਬਾਰਾਂ ਡਾਲਰਾਂ ਦਾ ਤਾਂ।
ਬਾਰਾਂ ਡਾਲਰਸ। ਉਹ ਬਾਹਰੋਂ ਆ ਗਏ ਯਾਰ, ਇੰਡੀਆ ਸਸਤਾ। ਜਿਹੜੇ ਐਨ ਆਰ ਆਈ ਯਾਰ ਉਹਨਾਂ ਨੂੰ ਵੀ ਸਸਤਾ ਲੱਗਦਾ ਹੋਊ, ਆਪਾਂ ਨੂੰ ਤਾਂ ਐਂ ਲੱਗ ਰਿਹਾ ਇੰਡੀਆ ਦੇ ਹਿਸਾਬ ਨਾਲ ਸੋਚੋ ਕਿ ਅੱਠ ਸੌ ਬਣ ਗਿਆ, ਅੱਠ ਸੌ ਖਾਸਾ ਹੁੰਦਾ ਪਿੰਡ ਵਾਲਿਆਂ ਵਾਸਤੇ ਬਾਹਲਾ ਹੁੰਦਾ।
ਪਿੰਡਾਂ ਵਾਲਿਆਂ ਦਾ ਬਹੁਤ ਮਹਿੰਗਾ ਲੱਗਦਾ, ਪਿੰਡਾਂ ਵਾਲਿਆਂ ਦਾ ਇਹ ਬੜਾ ਮਹਿੰਗਾ ਲੱਗਦਾ ਓਏ।
ਮੈਂ ਕਿਹਾ ਆਸਟ੍ਰੇਲੀਆ ਚ ਇੰਨੇ ਦਾ ਤਾਂ ਪਾਣੀ ਪੀ ਜਾਂਦੇ ਸੀ ਅਸੀਂ।
ਹਾਂਜੀ, ਆ ਬਾਹਲਾ ਮਹਿੰਗਾ ਬਾਹਰ, ਬਾਹਰ ਦੇ ਹਿਸਾਬ ਨਾਲ ਤਾਂ ਇੰਡੀਆ ਬਾਹਲਾ ਸਸਤਾ ਯਾਰ।
ਘੈਂਟ ਹੈ ਦੇਸ਼ ਰਹਿਣ ਨੂੰ।
ਹਾਂ ਵਧੀਆ ਵਧੀਆ ਦੇਸ਼ ਹੈਗਾ। ਹਾਏ ਹਾਏ ਹਾਏ, ਸਿਆਲਾਂ ਦੀ ਮੱਠੀ ਮੱਠੀ ਧੁੱਪ, ਰੂੜੀਆਂ, ਰੇਤਾ, ਨਜ਼ਾਰਾ ਆ ਰਿਹਾ। ਐਨ ਆਰ ਆਈ ਵਾਲੀ ਫੀਲਿੰਗ ਆ ਰਹੀ ਹੈ ਸਾਨੂੰ ਵੀ, ਵੀ ਕਿੰਨੇ ਟਾਈਮ ਬਾਅਦ ਪੰਜਾਬ ਦੇਖਿਆ। ਕਣਕਾਂ ਵਿਝ ਗਈਆਂ, ਬਲਦ ਰੇੜੇ ਦੇਖੋ, ਸੋਹਣਾ ਜਿਹਾ ਲੱਗ ਰਿਹਾ। ਲਵ ਪੰਜਾਬ ਫਿਲਮ ਵਾਂਗੂ। ਉਹ ਦੱਬਦੇ ਦੱਬਦੇ ਗਿੱਲੀ। ਇਹ ਹੈ ਮੇਰਾ ਖੇਤਾਂ ਵਾਲਾ ਪੰਜਾਬ। ਦੁਪਹਿਰ ਦੇ ਵੱਜ ਗਏ ਜੀ ਬਾਰਾਂ ਤੇ ਪਿੰਡ ਪਹੁੰਚ ਗਏ ਆ। ਪਿੰਡ ਵਾਲੀਆਂ ਰਾਹਾਂ, ਪਿੰਡਾਂ ਦੀਆਂ ਤਾਂ ਕਹਿੰਦੇ ਉਖਲੀਆਂ ਵੀ ਯਾਦ ਹੁੰਦੀਆਂ ਬੰਦੇ ਨੂੰ ਵੀ ਇੱਥੇ ਉਖਲੀ ਆਉਣੀ ਹੈ। ਪਿੰਡ ਦੀ ਜੂਹ ਚ ਆ ਗਏ। ਮੈਲਬਰਨ ਤੋਂ ਲੈ ਕੇ ਪੰਜਾਬ ਦੇ ਖੇਤਾਂ ਤੱਕ ਦਾ ਸਫ਼ਰ ਹੈ।